ਸਿੱਧੂ ਦੀ ਡਾਰਲਿੰਗ ਨਾ ਮੁੰਨੀ ਨੂੰ ਬਦਨਾਮ ਕਰਨ ਤੇ ਲੱਗੀ ਵੀ ਆ।
ਹਾਂ।
ਮੁੰਨੀ ਕਿਹੜੀ ਆ? ਜਿਹਨੂੰ ਪਹਿਲਾਂ ਕੀ ਆ ਮੈਂ ਕਹਣਾ ਰੱਜ ਕੇ ਬਦਨਾਮ ਕੀਤਾ ਨਵਜੋਤ ਸਿੱਧੂ ਨੇ।
ਹਾਂ।
ਇਹ ਕੀ ਆ, ਸੋਨੀਆ ਗਾਂਧੀ ਨੂੰ ਮੁੰਨੀ ਕਹਿੰਦਾ ਰਿਹਾ ਤੇ ਉਸੇ ਨੂੰ ਮੁੜ ਕੇ ਕੀ ਆ ਮਾਂ ਕਹਿੰਦਾ ਰਿਹਾ।
ਹਾਂ।
ਇਹੀ ਨਵਜੋਤ ਸਿੱਧੂ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਕੀ ਆ ਸਰਕਾਰ ਬਣਾਉਣ 'ਚ ਇਹਦਾ ਰੋਲ ਵੀ ਸੀਗਾ, ਤੇ ਉਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਪਿਓ ਕਹਿੰਦਾ ਸੀ, ਕਹਿੰਦਾ ਇਹ ਮੇਰੇ ਡੈਡੀ ਜੀ ਆ।
ਡੈਡੀ ਜੀ।
ਤੇ ਹੁਣ ਕੀ ਆ, ਇਹਦੀ ਘਰ ਵਾਲੀ ਵੀ ਗੱਲ ਕਰਦੀ ਆ, ਤੇ ਇੱਕ ਹੋਰ ਕੀ ਆ ਇਹਨਾਂ ਦਾ ਸਾਥੀ ਹੈਗਾ, ਉਹ ਸ਼ਰੇਆਮ ਕਹਿੰਦਾ, ਕਹਿੰਦਾ ਕੁਲਵੀਰ ਜੀਰਾ ਵੀ ਕਹਿੰਦਾ ਸਿੱਧੂ ਸਾਹਿਬ ਨੂੰ ਪਿਓ ਕਹਿੰਦਾ ਸੀ, RajaWarring ਵੀ ਕਹਿੰਦਾ ਬਿਨਾਂ ਨਹਾਤੇ ਆ ਖੜਦਾ ਸੀ ਸਾਢੇ ਚਾਰ ਵਜੇ, ਤੇ ਤੌਲੀਆ ਕਹਿੰਦਾ ਘਰੇ ਆ ਕੇ ਮੈਂ ਦਿੰਦਾ ਹੁੰਦਾ ਸੀ ਜਿਹੜਾ ਇਹਨਾਂ ਦਾ ਸਾਥੀ ਆ, ਕਹਿੰਦਾ ਜੇ ਇੱਥੇ ਆ ਕੇ ਕਰਦਾ ਤੇ ਉਹ ਵੀ ਕਹਿੰਦਾ ਪਿਓ ਕਹਿੰਦਾ ਹੁੰਦਾ ਸੀ।
ਹੂੰ। ਹੂੰ।
congress ਦਾ ਪ੍ਰਧਾਨ ਹੋਵੇ, ਕਹਿੰਦੇ ਜੀ ਨੋਟਸ ਤੇ ਸਾਈਨ ਉਹਦੇ ਹੋਏ ਆ ਜਿਹਦੇ ਸਸਪੈਂਡ ਕੀਤੇ ਜਾਂਦੇ ਆ ਮਾ ਕਿ ਮਿਸਿਸ ਸਿੱਧੂ, ਪਰ ਅਜੇ ਤੱਕ ਬੋਲਿਆ ਨਹੀਂ।
ਹੂੰ। ਹੂੰ।
ਪਰ ਬੋਲਣ ਜੋਗਾ ਉਹ ਛੱਡਿਆ ਨਹੀਂ ਬਈ, ਨਾ ਤਾਂ ਕੀ ਆ ਪੰਜਾਬ ਦੇ ਵਿੱਚ ਉਹ ਕਿਸੇ ਧਿਰ ਨੂੰ ਹੁਣ ਬੋਲ ਸਕਦਾ।
ਹੂੰ।
ਤਿੰਨ ਮਹੀਨੇ ਦੀ ਮੰਤਰੀਸ਼ਿਪ 'ਚ ਜਿਹੜਾ ਉਹਨੇ ਘਪਲਾ ਕਰ ਗਿਆ, ਜਿਹੜਾ ਉਹ ਬਾਡੀਆਂ ਵਾਲਾ ਘਪਲਾ ਵੱਜਦਾ, ਉਹਦੇ ਕਰਕੇ ਬਾਂਹ ਮਰੋੜੀ ਵੀ ਆ ਭਗਵੰਤ ਮਾਨ ਨੇ। congress ਸੀਐਮ ਜਾਂ ਚੰਨੀ ਰਿਹਾ, ਤੇ ਚੰਨੀ ਮੈਂ ਕਹਿਣਾ ਪੰਜ ਸੌ ਕਰੋੜ ਦੇਣ ਦੀ ਔਕਾਤ ਨਹੀਂ ਰੱਖਦਾ, ਉਦੋਂ ਬਾਅਦ ਇਹ ਕੈਪਟਨ ਰਹਿ ਜਾਂਦਾ।
ਹੂੰ। ਹੂੰ।
ਤੇ ਜੇ ਕੈਪਟਨ ਪੰਜ ਸੌ ਕਰੋੜ ਦੇ ਕੇ ਮੁੱਖ ਮੰਤਰੀ ਬਣਦਾ ਤਾਂ ਫਿਰ ਭਾਈ ਭਗਵੰਤ ਮਾਨ ਨੇ ਤਾਂ ਪੰਜ ਸੌ ਕਰੋੜ ਤੋਂ ਵੀ ਵੱਧ ਦਿੱਤਾ ਹੋਊ।
ਹੂੰ। ਹੂੰ।
ਜੇ ਨਾ ਦਿੱਤਾ ਹੋਊ ਤਾਂ ਭਗਵੰਤ ਮਾਨ ਨੇ ਕਿਸ਼ਤਾਂ ਕਰ ਲਈਆਂ ਹੋਣਗੀਆਂ। ਤੇ ਮੈਨੂੰ ਇਹ ਲੱਗਦਾ ਵੀ ਸ਼ਾਇਦ ਦਿੱਲੀ ਵਾਲੀਆਂ ਕਿਸ਼ਤਾਂ ਭਗਵੰਤ ਮਾਨ ਵਾਲੀਆਂ ਕੀ ਹੁਣ ਤਾਰ ਰਹੇ ਆ, ਤਾਂ ਹੀ ਤਾਂ ਕਹਿੰਦੇ ਵੀ ਬਦਲੀਆਂ ਸਾਰੀਆਂ ਦਿੱਲੀ ਤੋਂ ਹੁੰਦੀਆਂ ਨੇ।
ਹੂੰ। ਹੂੰ। ਨਵਜੋਤ ਸਿੰਘ ਸਿੱਧੂ ਨੇ ਇੱਕ ਜਿੱਤੇਗਾ ਪੰਜਾਬ, ਤੁਸੀਂ ਉਹ ਲੋਗੋ ਵੀ ਬਣਾਇਆ ਸੀ। ਮੈਨੂੰ ਦੱਸੋ, ਨਵ- ਨਵਜੋਤ ਸਿੰਘ ਸਿੱਧੂ ਇੱਕ ਵੀ ਉਹਨੇ ਟਵੀਟ ਨਹੀਂ ਕੀਤਾ, ਬੇਸ਼ੱਕ ਦਾਰੂ ਦੇ ਨਾਲ ਸ਼ਰਾਬ ਅ, ਲੋਕ ਮਾਰੇ ਗਏ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਦੋ ਵਾਰੀ ਬਹੁਤ ਜ਼ਿਆਦਾ ਜਿਹੜਾ ਹੜ੍ਹਾਂ ਨਾਲ ਪ੍ਰਭਾਵਿਤ ਨੇ ਕੀਤਾ। ਪੰਜਾਬ ਦੇ ਨਾਲ ਨਵਜੋਤ ਸਿੰਘ ਸਿੱਧੂ ਕਿਹੜੇ ਵੇਲੇ ਆ ਕੇ ਖੜਾ ਹੈ?
ਨਵਜੋਤ ਸਿੱਧੂ ਤੇ ਉਹਦੀ ਵਾਈਫ ਕੀ ਆ, ਉਹ ਆ ਜਿਹੜੇ ਨਾ ਬੈਕਫਾਇਰ ਕਰਨ ਵਾਲੇ ਮਾਕੇ ਹੈਗੇ ਨੇ ਦੋਨੇ।
ਹੂੰ।
ਇਹ ਅਸਲਾ ਤਾਂ ਚਲਾਉਣ ਲੱਗੇ ਨੂੰ ਹਰੇਕ ਨੂੰ ਡਰ ਲੱਗਦਾ।
ਹੂੰ।
ਭਗਵੰਤ ਮਾਨ ਨੇ ਐਵੇਂ ਨਹੀਂ ਕਿਹਾ ਵੀ ਉਹ ਸੂਟ ਆ ਜਿਹਨੂੰ ਕੋਈ ਖੋਲ੍ਹਣਾ ਨਹੀਂ ਚਾਹੁੰਦਾ, ਹਰੇਕ ਗਾਹਾਂ ਧੱਕ ਦਿੰਦਾ।
ਹੂੰ।
ਤੇ ਹੁਣ ਕੀ ਆ, ਲੋਕ ਸਾਰੇ ਡਰੇ ਖੜੇ ਆ ਬਾਈ, ਹਰੇਕ ਦੇ ਮਨ ਦੇ ਵਿੱਚ ਇਹ ਆ ਵੀ ਨਵਜੋਤ ਸਿੱਧੂ ਨੂੰ ਜਿਹੜਾ ਵੀ ਲਿਆ ਉਹਨੇ ਉਹ ਪਾਰਟੀ ਦੀਆਂ ਜੜ੍ਹਾਂ ਵੱਢੀਆਂ।
Navjot Kaur Sidhu ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਬੀਜੇਪੀ ਜਾ ਸਕਦੇ ਨੇ, ਜਿਸ ਤਰੀਕੇ ਦਾ ਉਹਨਾਂ ਦੀ ਬਾਡੀ ਲੈਂਗੁਏਜ ਆ ਜਾਂ ਉਹਨਾਂ ਦਾ ਬੋਲਣ ਦਾ ਤਰੀਕਾ ਹੈ, ਕਿਉਂਕਿ ਹੁਣ congress ਦੇ ਵਿੱਚ ਤਾਂ ਨਹੀਂ ਦਲ ਗੱਲ ਨਹੀਂ।
ਉਹ ਯਾਰ ਤੁਸੀਂ ਐਂ ਤਾਂ ਸ਼ਰਮ ਮੰਨੋ, ਜਿਹੜੀ ਪਾਰਟੀ ਨੇ ਤੁਹਾਨੂੰ ਪਾਰਟੀ ਦਾ ਪ੍ਰਧਾਨ ਵੀ ਬਣਾਇਆ, ਉਧਰੋਂ ਤੁਸੀਂ ਨਿੰਦ ਕੇ ਆਏ ਸਾਰਿਆਂ ਨੂੰ, ਠੀਕ ਹੈ ਨਾ? ਤੇ ਇੱਧਰ ਆ ਕੇ ਇਹ ਵੀ ਪਤਾ ਸੀ ਤੁਸੀਂ ਕੀ ਆ ਸੋਨੀਆ ਗਾਂਧੀ ਤੇ ਮਾ ਕੇ ਤੁਸੀਂ ਤੰਜ ਕੱਸਦੇ ਰਹੇ ਹੋ। ਇਹੀ ਕੀ ਆ ਮੈਂ ਕਹਿਣਾ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਨੂੰ ਕਹਿੰਦਾ ਰਿਹਾ ਨਾ ਸਰਦਾਰ ਨਾ ਸਰਦਾਰ, ਉਦੋਂ ਬਾਅਦ ਉਸੇ ਨੂੰ ਸ਼ੇਅਰਾਂ ਦੇ ਵਿੱਚ ਦੂਜੇ ਲੋਟ ਫਿੱਟ ਕਰ ਦਿੰਦੇ ਸੀ।
ਹੂੰ।
ਦਾ ਕੀ ਹੈ ਵੋਟਾਂ
ਕੀ ਲੱਗਦਾ ਕਿ ਬਿਕਰਮਜੀਤ ਮਜੀਠੀਆ ਬੀਜੇਪੀ 'ਚ ਜਾ ਸਕਦਾ?
ਬੀਜੇਪੀ ਦਾ ਇਤਿਹਾਸ ਕੀ ਹੈ? ਬੀਜੇਪੀ ਹੁਣ ਮੁੱਖ ਮੰਤਰੀ ਨਹੀਂ ਖਰੀਦਦੀ, ਬੀਜੇਪੀ ਬਣੇ ਬਣਾਏ ਮੁੱਖ ਮੰਤਰੀ ਤੇ ਐਮਐਲਏ ਖਰੀਦ ਲੈਂਦੀ ਆ। ਤਿੰਨ ਸਟੇਟਾਂ 'ਚ ਕੀਤਾ ਨਹੀਂ, ਮਹਾਰਾਸ਼ਟਰ 'ਚ ਬਣੀ ਬਣਾਈ ਸਰਕਾਰ ਖਰੀਦਦੇ ਅਗਲੇ, ਜਿਹੜੀ ਸਰਕਾਰ ਬਣ ਜਾਊ ਅਗਲੇ ਉਸੇ ਨੂੰ ਖਰੀਦ ਲੈ।
ਹੂੰ। ਅੱਛਾ, Navjot Kaur Sidhu ਵੀ ਨੀ ਨਾ ਬੋਲ ਰਹੀ ਹੈ, ਤੁਸੀਂ ਮੀਡੀਆ ਦੇਖਣਾ ਕਿ ਮੇਰੀ ਉੱਪਰ ਗੱਲ ਹੋ ਰਹੀ ਹੈ, ਉਹਨਾਂ ਨੇ ਕਿਹਾ ਵੀ ਮੈਨੂੰ ਝੰਡੀ ਦਿੱਤੀ ਹੋਈ ਹੈ।
ਝੰਡੀ ਤਾਂ ਹੁਣ ਤਾਂ ਉਹ ਕਹਿ ਰਹੇ ਆ ਵੀ ਨੱਬੇ ਪਰਸੈਂਟ ਜਿਹੜੀ ਹਾਈ ਕਮਾਂਡ congress ਦੀ ਉਹ ਮੇਰੇ ਨਾਲ ਆ। ਇੱਕ ਪਾਸੇ ਉਹ ਕਹਿੰਦੀ ਮੈਂ ਅਮਿਤ ਸ਼ਾਹ ਨੂੰ ਤਾਂ ਮਿਲਦੀ ਆ ਤਾਂ ਕਿ ਜਿਹੜੇ ਉਹ ਨਿਊ ਚੰਡੀਗੜ੍ਹ ਵਾਲੀ ਪ੍ਰਾਪਰਟੀ ਆ ਉਹ ਤਾਂ ਕਿ ਛਡਾ ਕੇ ਪੰਜਾਬ ਦਾ ਕਰਜ਼ਾ ਲਾਹਿਆ ਜਾ ਸਕੇ।
ਹਾਂ।
ਮੈਨੂੰ ਐਂ ਦੱਸੋ ਵੀ ਪੰਜਾਬ ਦਾ ਕਰਜ਼ਾ ਸੈਂਟਰ ਨੇ ਲਾਹੁਣਾ ਕਿ ਯਾਰ ਸਟੇਟ ਨੇ ਲਾਹੁਣਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ Lok Opinion ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ ਸਿੱਧੂ। ਬੀਤੇ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ congress ਨੂੰ ਲੈ ਕੇ, congress ਦੇ ਵਿੱਚ ਉਸ ਦਿਨ ਦਾ ਹੀ ਘਸਮਾਨ ਜਾਰੀ ਹੈ। ਬੇਸ਼ੱਕ congress ਦੇ ਪ੍ਰਧਾਨ ਅਮਰਿੰਦਰ ਸਿੰਘ RajaWarring ਨੇ ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਨਵਜੋਤ ਕੌਰ ਸਿੱਧੂ ਨੂੰ ਅਕਸਰ ਕੌਣ ਚਲਾ ਰਿਹਾ? ਨਵਜੋਤ ਕੌਰ ਸਿੱਧੂ ਤੋਂ ਜੋ ਬਿਆਨ ਦਵਾਏ ਜਾ ਰਹੇ ਨੇ, ਕਿ ਉਹ ਖੁਦ ਨਵਜੋਤ ਕੌਰ ਸਿੱਧੂ ਦੇ ਰਹੀ ਹੈ ਜਾਂ ਕਿ ਉਹਦੇ ਪਿੱਛੇ ਕੋਈ ਮਾਸਟਰਮਾਈਂਡ ਹੋ ਰਿਹਾ? ਮੇਰੇ ਨਾਲ ਬਾਈ ਰੁਪਿੰਦਰਾ ਗੱਲਬਾਤ ਕਰਦੇ। ਰੁਪਿੰਦਰ ਬਾਈ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਬਹੁਤ ਵਧੀਆ। ਲੋਕਨਾਥ ਦੇਖਣ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਰੁਪਿੰਦਰ, ਕਿਵੇਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਨਵਜੋਤ ਕੌਰ ਸਿੱਧੂ ਬਿਆਨ ਦੇ ਰਹੀ ਹੈ, ਇੱਕ ਉਹਨੇ ਬਿਆਨ ਦਿੱਤਾ ਕਿ ਪੰਜ ਸੌ ਕਰੋੜ ਦੇ ਨਾਲ ਮੁੱਖ ਮੰਤਰੀ ਦਾ ਚਿਹਰਾ, ਮੈਂ ਸ਼ੁਰੂਆਤ ਇੱਥੋਂ ਕਰਦਾ, ਇਹਨਾਂ ਦੇ ਪਿੱਛੇ ਕੋਈ ਹੋਰ ਹੈ ਕਿ ਇਹ ਆਪਣੇ ਕੰਨੀਓਂ ਬਿਆਨ ਦੇ ਰਹੇ ਨੇ?
ਨਹੀਂ, ਮੇਰੇ ਖਿਆਲ ਦੇ ਵਿੱਚ ਤਾਂ ਬਾਈ ਪਿੱਛੇ ਪੁੱਛੇ ਇੱਥੇ ਕੁਝ ਨਹੀਂ ਹੈ, ਪਰ ਮੈਂ ਤਾਂ ਇੱਕੋ ਗੱਲ ਕਹਿਣਾ ਵੀ ਸਿੱਧੂ ਦੀ ਡਾਰਲਿੰਗ ਨਾ ਮੁੰਨੀ ਨੂੰ ਬਦਨਾਮ ਕਰਨ ਤੇ ਲੱਗੀ ਵੀ ਆ।
ਹਾਂ
ਮੁੰਨੀ ਕਿਹੜੀ ਆ? ਜਿਹਨੂੰ ਪਹਿਲਾਂ ਕੀ ਆ ਮੈਂ ਕਹਿਣਾ ਰੱਜ ਕੇ ਬਦਨਾਮ ਕੀਤਾ ਨਵਜੋਤ ਸਿੱਧੂ ਨੇ।
ਹਾਂ
ਇਹ ਕੀ ਆ ਸੋਨੀਆ ਗਾਂਧੀ ਨੂੰ ਮੁੰਨੀ ਕਹਿੰਦਾ ਰਿਹਾ ਤੇ ਉਸੇ ਨੂੰ ਮੁੜ ਕੇ ਕੀ ਆ ਮਾਂ ਕਹਿੰਦਾ ਰਿਹਾ।
ਹਾਂ
ਇਹਦੇ ਸੱਤਾ ਦੇ ਵਿੱਚ ਨਾ ਬਾਈ ਪਿਓ ਬਣਾਉਣ ਲੱਗੇ ਮਿੰਟ ਮਾਰਦੇ ਆ।
ਹਾਂ
ਇਹੀ ਨਵਜੋਤ ਸਿੱਧੂ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਕੀ ਆ ਸਰਕਾਰ ਬਣਾਉਣ 'ਚ ਇਹਦਾ ਰੋਲ ਵੀ ਸੀਗਾ, ਤੇ ਉਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਪਿਓ ਕਹਿੰਦਾ ਸੀ, ਕਹਿੰਦਾ ਇਹ ਮੇਰੇ ਡੈਡੀ ਜੀ ਆ।
ਹਾਂ ਡੈਡੀ ਜੀ।
ਤੇ ਹੁਣ ਕੀ ਆ ਇਹਦੇ ਘਰ ਵਾਲੀ ਵੀ ਗੱਲ ਕਰਦੀ ਆ, ਤੇ ਇੱਕ ਹੋਰ ਕੀ ਆ ਇਹਨਾਂ ਦਾ ਸਾਥੀ ਹੈਗਾ, ਉਹ ਸ਼ਰੇਆਮ ਕਹਿੰਦਾ, ਕਹਿੰਦਾ ਕੁਲਵੀਰ ਜੀਰਾ ਵੀ ਕਹਿੰਦਾ ਸਿੱਧੂ ਸਾਹਿਬ ਨੂੰ ਪਿਓ ਕਹਿੰਦਾ ਸੀ, RajaWarring ਵੀ ਕਹਿੰਦਾ ਬਿਨਾਂ ਨਹਾਤੇ ਆ ਖੜਦਾ ਸੀ ਸਾਢੇ ਚਾਰ ਵਜੇ, ਤੇ ਤੌਲੀਆ ਕਹਿੰਦਾ ਘਰੇ ਆ ਕੇ ਮੈਂ ਦਿੰਦਾ ਹੁੰਦਾ ਸੀ ਜਿਹੜਾ ਇਹਨਾਂ ਦਾ ਸਾਥੀ ਆ, ਕਹਿੰਦਾ ਜੇ ਇੱਥੇ ਆ ਕੇ ਕਰਦਾ ਤੇ ਉਹ ਵੀ ਕਹਿੰਦਾ ਪਿਓ ਕਹਿੰਦਾ ਹੁੰਦਾ ਸੀ।
ਹੂੰ ਹੂੰ ਹੂੰ
ਪਰ ਮੈਂ ਇੱਕੋ ਗੱਲ ਕਹਿਣਾ ਵੀ ਸਿਆਸਤ 'ਚ ਪਿਓ ਬਦਲਦੇ ਰਹਿੰਦੇ ਆ, ਠੀਕ ਹੈ ਨਾ, ਪਰ ਮੈਂ ਕਹਿਣਾ ਵੀ ਸਿਆਸਤ ਦੇ ਵਿੱਚ ਕੁਰਸੀ ਦੇ ਮੋਹ ਦੇ ਵਿੱਚ ਜੋ ਕੁਝ ਕੀਤਾ ਜਾਂਦਾ, ਹੁਣ ਉਹੀ ਕੰਮ ਕੀ ਆ ਇਹ ਨਵਜੋਤ ਸਿੱਧੂ ਤੇ ਮੈਂ ਉਹਦੀ ਵਾਈਫ ਕਰ ਰਹੇ ਆ।
ਹੂੰ ਹੂੰ
ਨਵਜੋਤ ਸਿੱਧੂ ਕਿਤੇ ਨਾ ਕਿਤੇ ਚੁੱਪ ਆ, ਪਰ ਸਭ ਤੋਂ ਵੱਡੀ ਚੁੱਪ ਜਿਹੜੀ ਖੜਕਦੀ ਉਹ ਤਾਂ ਮੈਨੂੰ ਰਾਜੇ ਵੜਿੰਗ ਦੀ ਖੜਕਦੀ ਆ, ਵੀ congress ਦਾ ਪ੍ਰਧਾਨ ਹੋਵੇ, ਕਹਿੰਦੇ ਜੀ ਨੋਟਸ ਤੇ ਸਾਈਨ ਉਹਦੇ ਹੋਏ ਆ ਜਿਹਦੇ ਸਸਪੈਂਡ ਕੀਤੇ ਜਾਂਦੇ ਆ ਮਾ ਕਿ ਮਿਸਿਸ ਸਿੱਧੂ, ਪਰ ਅਜੇ ਤੱਕ ਬੋਲਿਆ ਨਹੀਂ।
ਹੂੰ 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 ਹੂੰ
ਪਰ ਬੋਲਣ ਜੋਗਾ ਉਹ ਛੱਡਿਆ ਨਹੀਂ ਬਈ, ਨਾ ਤਾਂ ਕੀ ਆ ਪੰਜਾਬ ਦੇ ਵਿੱਚ ਉਹ ਕਿਸੇ ਧਿਰ ਨੂੰ ਹੁਣ ਬੋਲ ਸਕਦਾ।
ਹੂੰ
ਤਿੰਨ ਮਹੀਨੇ ਦੀ ਮੰਤਰੀਸ਼ਿਪ 'ਚ ਜਿਹੜਾ ਉਹਨੇ ਘਪਲਾ ਕਰ ਗਿਆ, ਜਿਹੜਾ ਉਹ ਬਾਡੀਆਂ ਵਾਲਾ ਘਪਲਾ ਵੱਜਦਾ, ਉਹਦੇ ਕਰਕੇ ਬਾਂਹ ਮਰੋੜੀ ਵੀ ਆ ਭਗਵੰਤ ਮਾਨ ਨੇ।
ਹੂੰ
ਹਾਲਾਂਕਿ ਇਸ ਮੁੱਦੇ ਦੇ ਉੱਤੇ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਉਹਦਾ ਬੋਲਣਾ ਬਣਦਾ ਸੀ, ਪਰ ਉਹ ਬੋਲਿਆ ਨਹੀਂ।
ਹੂੰ ਹਾਂ, ਜਿਸ ਤਰੀਕੇ ਦੇ ਨਾਲ ਪਾਰਟੀ ਦਾ ਕੇਡਰ ਐਡਾ ਵੱਡਾ ਸੀ, ਅਮਰਿੰਦਰ ਸਿੰਘ RajaWarring ਜਦੋਂ ਪ੍ਰਧਾਨ ਬਣੇ ਬਣਦੇ ਨੇ, ਉਦੋਂ ਕਹਿੰਦੇ ਸੀ ਕਿ ਪਾਰਟੀ 'ਚ ਡਿਸਪਲਿਨ ਅੰਤ ਹੀ ਜ਼ਰੂਰੀ ਹੈ, ਡਿਸਪਲਿਨ ਜਿਹੜਾ ਅਨਡਿਸਪਲਿਨ ਜੋ ਉਹਨੂੰ ਮੈਂ ਪਾਰਟੀ 'ਚੋਂ ਕੱਢ ਦੂ, ਕੋਈ ਮਰਜ਼ੀ ਹੈ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਜੀ ਪੰਜ ਸੌ ਕਰੋੜ ਮੁੱਖ ਮੰਤਰੀ ਨੂੰ ਦਿੱਤਾ ਜਾਂਦਾ, ਸੁਖਜਿੰਦਰ ਸਿੰਘ ਰੰਧਾਵੇ ਤੇ ਐਡੇ ਉਹਨਾਂ ਨੇ ਦੋਸ਼ ਲਾਤੇ, ਉਹਨਾਂ ਨੇ ਇਸ ਤੱਕ ਵੀ ਕਹਿਤਾ ਕਿ ਅਸੀਂ ਸਬੂਤ ਪੇਸ਼ ਕਰਾਂਗੇ।
ਮੈਂ ਸਭ ਤੋਂ ਵੱਡੀ ਗੱਲ ਤਾਂ ਇਹ ਕਹਿਣਾ ਬਈ ਪੰਜਾਬੀਓ, ਜੇ ਤੁਹਾਨੂੰ ਪੰਜ ਸੌ ਕਰੋੜ 'ਚ ਕੋਈ ਇਮਾਨਦਾਰ ਮੁੱਖ ਮੰਤਰੀ ਬਣਦਾ ਲੈ ਲੈਣਾ ਚਾਹੀਦਾ, ਤੇ ਪੰਜ ਸੌ ਕਰੋੜ 'ਚ ਬੋਲੀ ਲੱਗਣ ਲੱਗ ਗਈ ਮੁੱਖ ਮੰਤਰੀ ਦੀ, ਪਹਿਲੀ ਗੱਲ ਤਾਂ ਬੜੀ ਸ਼ਰਮ ਵਾਲੀ ਗੱਲ ਆ ਇਹ।
ਹੂੰ
ਤੇ ਪੰਜ ਸੌ ਕਰੋੜ ਜੇ ਕੋਈ ਮੁੱਖ ਮੰਤਰੀ ਕੀ ਆ ਤੁਸੀਂ ਬਣਾਉਣ ਦੀ ਗੱਲ ਕਰ ਰਹੇ ਹੋ, ਜਾਂ ਤਾਂ ਤੁਹਾਡੇ ਕੋਲ ਜਿਹੜੀ ਸਬੂਤਾਂ ਦੀ ਗੱਲ ਕਰਦੇ, ਜੇ ਸਬੂਤ ਆ ਜਾਂਦੇ ਆ ਫਿਰ ਤਾਂ ਸਿਆਸਤ ਸਾਰੀ ਬਈ ਪੰਜਾਬ ਦੀ ਖਤਮ ਹੁੰਦੀ ਹੈ, ਪਰ ਜੇ ਪੰਜਾਬ ਦੀ ਨਹੀਂ ਪੂਰੇ ਉਹਦੇ ਖਤਮ ਹੁੰਦੀ ਆ, ਕਿਉਂਕਿ ਇਹ ਜਿਹੜਾ ਲੋਕ ਧਾਰਨਾ ਬਣਾ ਰਿਹਾ ਵੀ ਇਹ ਕਿਸੇ ਕਾਂਗਰਸੀ ਸੀਐਮ ਦੀ ਗੱਲ ਕੀਤੀ ਜਾ ਰਹੀ ਹੈ। ਕਾਂਗਰਸ ਸੀਐਮ ਜਾਂ ਚੰਨੀ ਰਿਹਾ, ਤੇ ਚੰਨੀ ਮੈਂ ਕਹਿਣਾ ਪੰਜ ਸੌ ਕਰੋੜ ਦੇਣ ਦੀ ਔਕਾਤ ਨਹੀਂ ਰੱਖਦਾ।
ਹੂੰ ਹੂੰ ਹੂੰ
ਉਦੋਂ ਬਾਅਦ ਇਹ ਕੈਪਟਨ ਰਹਿ ਜਾਂਦਾ, ਤੇ ਜੇ ਕੈਪਟਨ ਪੰਜ ਸੌ ਕਰੋੜ ਦੇ ਕੇ ਮੁੱਖ ਮੰਤਰੀ ਬਣਦਾ ਤਾਂ ਫਿਰ ਭਾਈ ਭਗਵੰਤ ਮਾਨ ਨੇ ਤਾਂ ਪੰਜ ਸੌ ਕਰੋੜ ਤੋਂ ਵੀ ਵੱਧ ਦਿੱਤਾ ਹੋਊ।
ਹੂੰ
ਜੇ ਨਾ ਦਿੱਤਾ ਹੋਊ ਤਾਂ ਭਗਵੰਤ ਮਾਨ ਨੇ ਕਿਸ਼ਤਾਂ ਕਰ ਲਈਆਂ ਹੋਣਗੀਆਂ। ਤੇ ਮੈਨੂੰ ਇਹ ਲੱਗਦਾ ਵੀ ਸ਼ਾਇਦ ਦਿੱਲੀ ਵਾਲੀਆਂ ਕਿਸ਼ਤਾਂ ਭਗਵੰਤ ਮਾਨ ਵਾਲੀਆਂ ਕੀ ਹੁਣ ਤਾਰ ਰਹੇ ਆ, ਤਾਂ ਹੀ ਤਾਂ ਕਹਿੰਦੇ ਵੀ ਬਦਲੀਆਂ ਸਾਰੀਆਂ ਦਿੱਲੀ ਤੋਂ ਹੁੰਦੀਆਂ ਨੇ।
ਹੂੰ ਹੂੰ
ਇਹ ਸ਼ਾਇਦ ਫਿਰ ਕੀ ਨਵਜੋਤ ਸਿੱਧੂ ਬੀਬਾ ਜੀ ਜਿਹੜੀ ਗੱਲ ਕਰਦੇ ਆ ਨਾ, ਉਹ ਮੈਂ ਕਿਹਾ ਸਹੀ ਹੋਊਗੀ। ਉਹ ਪੰਜ ਸੌ ਕਰੋੜ ਦੀਆਂ ਕਿਸ਼ਤਾਂ ਦੇ ਵਿੱਚ ਹੀ ਕੀ ਅੱਜ ਪੰਜਾਬ ਲੁੱਟਿਆ ਜਾ ਰਿਹਾ। ਤੇ ਜੇ ਪੰਜ ਸੌ ਕਰੋੜ ਤੋਂ ਮੈਂ ਕਹਿੰਦਾ ਵੀ ਜੇ ਤੁਸੀਂ ਪੰਜਾਬ ਨੂੰ ਖੜਾ ਕਰਨਾ ਠਾ ਕੇ, ਤਾਂ ਸੋਨੂੰ ਮੁੱਖ ਮੰਤਰੀ ਜਿਹੜਾ ਬਣਾਉਣਾ ਪੈਣਾ ਮੁਫਤ ਵਾਲਾ ਬਣਾਉਣਾ ਪੈਣਾ।
ਹੂੰ
ਤੇ ਮੁਫਤ ਵਾਲਾ ਜੇ ਤੁਹਾਨੂੰ ਇਹਨਾਂ ਚੋਂ ਕੋਈ ਦੀਂਦਾ, ਮੈਨੂੰ ਪੰਜਾਬ 'ਚ ਕੋਈ ਚਿਹਰਾ ਨਹੀਂ ਦੀਂਦਾ ਬਾਈ, ਠੀਕ ਹੈ ਨਾ। ਸਿਆਸਤ ਅੱਜ ਇਕੱਲੀ ਪੈਸੇ ਤੱਕ ਸੀਮਤ ਰਹਿ ਗਈ ਆ। ਬੀਬਾ ਸਿੱਧੂ ਨੇ ਕੁਝ ਗੱਲਾਂ ਬੜੀਆਂ ਸੱਚੀਆਂ ਕੀਤੀਆਂ।
ਹੂੰ
ਉਹਨੇ ਜੇ RajaWarring ਤੇ ਤੰਜ ਕਸਿਆ ਤਾਂ ਉਹ ਕਸਣਾ ਬਣਦਾ ਭਾਈ।
ਹੂੰ
ਯਾਰ ਇੱਕ ਪਾਰਟੀ ਦਾ ਤੂੰ ਕੀ ਆ ਹੈੱਡ ਹੋਵੇਂ, ਪੰਜਾਬ ਦੇ ਵਿੱਚ ਇੰਨਾ ਕੋਈ ਪੰਜਾਬ ਕੀ ਆ ਜਮਾ ਥੱਲੇ ਲਾ ਰੱਖਿਆ, ਕਿਹੜੇ ਮੁੱਦੇ ਤੇ ਕੀ ਆ RajaWarring ਬੋਲਿਆ? ਪਰ ਰੌਲਾ ਵੀ ਜਿਹੜਾ ਬੋਲ ਰਿਹਾ ਬੋਲ ਉਹ ਵੀ ਨਹੀਂ ਸਕਦਾ। ਜਿਵੇਂ ਕਹਿੰਦਾ ਜੰਜ ਕਪੱਤੀ ਸੁਥਰਾ ਭਲਾ ਮਾਨਸ, ਇਹਨਾਂ ਦੀ ਉਹ ਨਵਜੋਤ ਸਿੱਧੂ ਦੀ ਘਰ ਵਾਲੀ ਦੀ ਉਹ ਗੱਲ ਆ।
ਹੂੰ ਹੂੰ
ਪਰ ਨਵਜੋਤ ਸਿੱਧੂ ਵੀ ਕਿੱਥੇ ਬੋਲਿਆ? ਮੈਂ ਕਹਿਣਾ ਵੀ ਜਿੱਥੇ RajaWarring ਚੁੱਪ ਸੀ, ਜੇ ਕਿਤੇ ਉਸ ਮੁੱਦਿਆਂ ਦੇ ਉੱਤੇ ਨਵਜੋਤ ਸਿੱਧੂ ਪੰਜਾਬ ਦੇ ਵਿੱਚ ਹਾਕ ਮਾਰ ਕੇ ਲੜ ਰਿਹਾ ਹੁੰਦਾ, ਫੇਰ ਬਈ ਗੱਲ ਬਣਦੀ।
ਬਿਲਕੁਲ ਬਿਲਕੁਲ। ਹੂੰ ਮੈਂ ਮੈਂ ਗੱਲ ਕਰਦਾ ਕਿ <clears throat> Navjot Singh Sidhu ਨੇ ਇੱਕ ਜਿੱਤੇਗਾ ਪੰਜਾਬ, ਤੁਸੀਂ ਉਹ ਲੋਗੋ ਵੀ ਬਣਾਇਆ ਸੀ। ਮੈਨੂੰ ਦੱਸੋ, ਨਵਜੋਤ ਸਿੰਘ ਸਿੱਧੂ ਇੱਕ ਵੀ ਉਹਨੇ ਟਵੀਟ ਨਹੀਂ ਕੀਤਾ, ਬੇਸ਼ੱਕ ਦਾਰੂ ਦੇ ਨਾਲ ਸ਼ਰਾਬ ਲੋਕ ਮਾਰੇ ਗਏ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਦੋ ਵਾਰੀ ਬਹੁਤ ਜ਼ਿਆਦਾ ਜਿਹੜਾ ਹੜ੍ਹਾਂ ਨਾਲ ਪ੍ਰਭਾਵਿਤ ਨੇ ਕੀਤਾ। ਪੰਜਾਬ ਦੇ ਨਾਲ ਨਵਜੋਤ ਸਿੰਘ ਸਿੱਧੂ ਕਿਹੜੇ ਵੇਲੇ ਆ ਕੇ ਖੜਾ ਹੈ?
ਮੈਂ ਕਹਿਣਾ ਵੀ ਖੜਾ ਛੱਡੋ ਬਈ, ਜਿਹੜੇ ਟਾਈਮ ਪੰਜਾਬ 'ਚ ਹੜ੍ਹ ਆ ਰਹੇ ਸੀ ਬਈ, ਪੰਜਾਬ ਸਾਰਾ ਅੱਧਾ ਡੁੱਬਿਆ ਪਿਆ ਸੀ ਤੇ ਨਵਜੋਤ ਸਿੱਧੂ ਤਾੜੀਆਂ ਪਾ ਕੇ ਬੰਬੇ ਬੈਠਾ ਸੀਗਾ, ਤਾੜੀਆਂ ਮਾਰ ਮਾਰ ਕੇ ਚੁਟਕਲੇ ਸੁਣਾ ਰਿਹਾ ਸੀ।
ਹੂੰ ਹੂੰ
ਯਾਰ ਲੋਕਾਂ ਨੂੰ ਗੁੱਸਾ ਨਹੀਂ ਆਉਂਦਾ? ਉਦੋਂ ਬਿਨਾਂ ਗੈਂਗਸਟਰਾਂ ਨੇ ਸ਼ਰੇਆਮ ਪੰਜਾਬ 'ਚ ਹਰ ਰੋਜ਼ ਕਤਲ ਹੁੰਦੇ ਆ, ਕਿਹਦੇ ਘਰੇ ਨਵਜੋਤ ਸਿੱਧੂ ਪਹੁੰਚਿਆ? ਹਰ ਰੋਜ਼ ਨਸ਼ੇ ਨਾਲ ਚਿੱਟੇ ਨਾਲ ਕੀ ਆ ਪੁੱਤ ਮਰੀ ਜਾਂਦਾ, ਕਿੱਦੇ ਨਵਜੋਤ ਸਿੱਧੂ ਆ ਕੇ ਖੜਿਆ? ਪਾਣੀਆਂ ਦੇ ਮੁੱਦੇ ਤੇ ਰੌਲਾ ਪਿਆ, ਨਵਜੋਤ ਸਿੱਧੂ ਖੜਿਆ। ਮੈਂ ਕਹਿਣਾ ਵੀ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਚੰਡੀਗੜ੍ਹ ਮਾ ਕੇ ਪੰਜਾਬ ਯੂਨੀਵਰਸਿਟੀ ਵਾਲਾ ਰੌਲਾ ਪਿਆ, ਉੱਥੇ ਨਵਜੋਤ ਸਿੱਧੂ ਦਾ ਕੋਈ ਟਵੀਟ ਆਇਆ? ਮੈਂ ਕਹਿਣਾ ਇਹਨਾਂ ਮੁੱਦਿਆਂ ਦੇ ਉੱਤੇ, ਠੀਕ ਹੈ ਨਾ, ਜੇ ਨਵਜੋਤ ਸਿੱਧੂ ਬੋਲਦਾ ਹੁੰਦਾ ਤਾਂ ਅੱਜ ਬੀਬਾ ਸਿੱਧੂ ਦੀ ਬੋਲੇ ਦੀ ਕਦਰ ਪੈਂਦੀ।
ਨਹੀਂ ਫਿਰ ਤੂੰ ਇਹ ਕਿਵੇਂ ਕਹਿ ਸਕਦੇ ਕਿ ਅਸੀਂ ਪੰਜਾਬ ਨਾਲ ਖੜੇ ਆ, ਸਾਨੂੰ ਪੰਜਾਬ ਦਾ ਦਰਦ ਆ? ਜਦੋਂ ਪੰਜਾਬ ਡੁੱਬ ਰਿਹਾ ਸੀ, ਜਦੋਂ ਪੰਜਾਬ ਇੰਨੇ ਦੁੱਖ ਤਕਲੀਫਾਂ ਦੇ ਵਿੱਚ ਸੀ, ਉਦੋਂ ਤਾਂ ਇਹਨਾਂ ਦਾ ਟਵੀਟ ਕਰਨ ਦਾ ਵੀ ਇਹਨਾਂ ਨੂੰ ਸਮਾਂ ਨਹੀਂ ਹੁੰਦਾ। ਫਿਰ ਇਹ ਕਿਹੜੇ ਮੂੰਹ ਨਾਲ ਕਹਿ ਦਿੰਦੇ ਆ ਵੀ ਜਿੱਤੇਗਾ ਪੰਜਾਬ?
ਅਸਲ 'ਚ ਬਾਈ ਨਾ ਇਹਨਾਂ ਨੂੰ ਇਲਿਊਜ਼ਨ ਬਣਿਆ ਹੋਇਆ, ਜਿਹੜੀ ਇਹ ਸਿਆਸਤ ਕਰਦੇ ਆ ਨਾ, ਇਹਨਾਂ ਨੂੰ ਆਪਦੇ ਤੋਂ ਬਿਨਾਂ ਪੰਜਾਬ 'ਚ ਕੋਈ ਦੀਂਦਾ ਹੀ ਨਹੀਂ, ਤੇ ਇਹਨਾਂ ਨੂੰ ਲੱਗਦਾ ਵੀ ਇਹ ਵੀ ਪੰਜਾਬ ਖਾਨੀ ਸਾਰਾ ਸਾਨੂੰ ਹੀ ਦੇਖੀ ਜਾਂਦਾ।
ਹੂੰ ਹੂੰ
ਜਿੱਤੇਗਾ ਪੰਜਾਬ ਜਿੱਦੇ ਕੀ ਆ ਬਣਾ ਕੇ ਇਹਨਾਂ ਨੇ ਚੈਨਲ ਲਾਂਚ ਕੀਤਾ, ਉਹਦੇ ਲੋਈ ਦੀ ਬੁੱਕਲ ਮਾਰ ਕੇ ਨਵਜੋਤ ਸਿੱਧੂ ਆ ਗੇੜੇ ਜੇ ਖਾਂਦਾ ਘਰ ਚੋਂ, ਜਿਹੜੇ ਘਰ ਚੋਂ ਨਿਕਲ ਰਿਹਾ ਉਹ ਘਰ ਵੀ ਆਪਾਂ ਨੂੰ ਦੀਂਦਾ ਕਿਹੜੇ ਰਜਵਾੜਿਆਂ ਦਾ ਘਰ ਆ। ਤਾਂ ਉਹਨਾਂ ਦੇ ਵਿੱਚ ਬੈਠੇ ਲੋਕ, ਠੀਕ ਹੈ ਨਾ, ਉਹ ਪੰਜਾਬ ਦੇ ਗਰਾਊਂਡ ਦੀ ਗੱਲ ਨਹੀਂ ਕਰ ਸਕਦੇ। ਗਰਾਊਂਡ ਦੀ ਗੱਲ ਕਰਨ ਵਾਲਾ ਕੀ ਹੈ, ਗਰਾਊਂਡ ਨਾਲ ਜੁੜਿਆ ਲੀਡਰ ਮਾ ਕੇ ਹੋਣਾ ਚਾਹੀਦਾ, ਠੀਕ ਹੈ। ਮੈਂ ਕਹਿਣਾ ਬੇਸ਼ੱਕ ਭਗਵੰਤ ਮਾਨ ਨੂੰ ਆਪਾਂ ਕਹਿੰਦਾ ਡਰਾਮੇ ਕਰਦਾ, ਪਰ ਉਹ ਜਿਸ ਤਰ੍ਹਾਂ ਨਾਲ ਡਰਾਮੇ ਕਰਦਾ ਉਹ ਦੀਦਾ ਤਾਂ ਐਂ ਲੱਗਦਾ ਨਾ ਵੀ ਪੰਜਾਬ ਦੀ ਯਾਰ ਅਸਲ ਤਸਵੀਰ ਮਾ ਕੇ ਪੰਜਾਬ ਦੀ ਲੱਗਦੀ ਆ। ਹੜ੍ਹਾਂ ਦੇ ਵਿੱਚ ਜਾ ਕੇ RajaWarring ਵੀ ਚਲੋ ਖੜਾ, ਸਭ ਤੋਂ ਵੱਧ ਸੁਖਬੀਰ ਬਾਦਲ ਨੇ ਕੰਮ ਕੀਤਾ ਉੱਥੇ, ਠੀਕ ਹੈ ਨਾ, ਹੜ੍ਹਾਂ ਟਰੈਕਟਰ ਲੈ ਕੇ ਉਹ ਵੀ ਤੁਰਿਆ ਫਿਰਦਾ।
ਹੂੰ
ਭਗਵੰਤ ਮਾਨ ਵੀ ਕਿਤੇ ਨਾ ਕਿਤੇ ਕੀ ਆ ਉੱਥੇ ਭਾਵੇਂ ਡਰਾਮਾ ਕੀਤਾ ਚਲੋ ਕਹਿੰਦੇ ਆ, ਪਰ ਉੱਥੇ ਉਹ ਵੀ ਜਾ ਕੇ ਖੜਿਆ। ਉਦੋਂ ਨਵਜੋਤ ਸਿੱਧੂ ਕਿੱਥੇ ਸੀ?
ਹੂੰ
ਪੰਜਾਬ ਦੇ ਕਿਸੇ ਵੀ ਮੁੱਦੇ ਤੇ ਕਿਹੜੇ ਸੁਹਿਰਦਤਾ ਦੇ ਨਾਲ ਕੋਈ ਲੜਾਈ ਲੜਿਆ? ਇਹ ਤਾਂ ਕਹਿੰਦੇ ਲੜਾਈ ਅਸੀਂ ਤਾਂ ਲੜਾਂਗੇ ਜੇ ਸਾਨੂੰ ਵੱਡੀ ਜ਼ਿੰਮੇਵਾਰੀ ਮਿਲ ਜੇ।
ਮੁੱਖ ਮੰਤਰੀ ਦਾ ਚਿਹਰਾ ਲਾਰਨਾ ਜਾਵੇ।
ਮੈਂ ਕਹਿਣਾ ਵੀ ਮੁੱਖ ਮੰਤਰੀ ਦੇ ਚਿਹਰੇ ਦੀ ਰੌਲਾ ਬਾਈ। ਸਭ ਤੋਂ ਵੱਡੀ ਗੱਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੇਜਰੀਵਾਲ ਦੇ ਨਾਲ ਜਾਣ ਨੂੰ ਤਿਆਰ ਸੀ ਇਹ, ਇਹਨੇ ਸਿਰਫ ਕੀ ਆ ਸੀਐਮ ਦੀ ਕੁਰਸੀ ਮੰਗੀ ਸੀ, ਕਹਿੰਦਾ ਮੈਨੂੰ ਦੇ ਦਿਓ। ਪਰ ਕੇਜਰੀਵਾਲ ਆਪਾਂ ਸਾਰੇ ਜਾਣਦੇ, ਉਹ ਤਾਂ ਭਗਵੰਤ ਮਾਨ ਦੇ ਵੀ ਲੇਲੜੀਆਂ ਕਢਾ ਕਢਾ ਕੇ ਜਮਾ ਐਂਡ ਦੇ ਵਿੱਚ ਆ ਕੇ ਡਰਾਮਾ ਕਰਕੇ ਲੋਕਾਂ ਕਹਿੰਦੇ ਲੋਕ ਕਹਿਣਗੇ ਤਾਂ ਦਿਆਂਗੇ। ਉਹ ਨਵਜੋਤ ਸਿੱਧੂ ਨੂੰ ਕਿੱਥੇ ਬੰਨ ਦਿੰਦਾ ਸੀ। ਬਾਕੀ ਨਵਜੋਤ ਸਿੱਧੂ ਤੇ ਉਹਦੀ ਵਾਈਫ ਕੀ ਆ, ਉਹ ਆ ਜਿਹੜੇ ਨਾ ਬੈਕਫਾਇਰ ਕਰਨ ਵਾਲੇ ਮਾਕੇ ਹੈਗੇ ਨੇ ਦੋਨੇ।
ਹੂੰ
ਇਹ ਅਸਲਾ ਤਾਂ ਚਲਾਉਣ ਲੱਗੇ ਨੂੰ ਹਰੇਕ ਨੂੰ ਡਰ ਲੱਗਦਾ।
ਹੂੰ
ਭਗਵੰਤ ਮਾਨ ਨੇ ਐਵੇਂ ਨਹੀਂ ਕਿਹਾ ਵੀ ਉਹ ਸੂਟ ਆ ਜਿਹਨੂੰ ਕੋਈ ਖੋਲ੍ਹਣਾ ਨਹੀਂ ਚਾਹੁੰਦਾ, ਹਰੇਕ ਗਾਹਾਂ ਧੱਕ ਦਿੰਦਾ।
ਹੂੰ
ਤੇ ਹੁਣ ਕੀ ਆ, ਲੋਕ ਸਾਰੇ ਡਰੇ ਖੜੇ ਆ ਬਾਈ, ਹਰੇਕ ਦੇ ਮਨ ਦੇ ਵਿੱਚ ਇਹ ਆ ਵੀ ਨਵਜੋਤ ਸਿੱਧੂ ਨੂੰ ਜਿਹੜਾ ਵੀ ਲਿਆ ਉਹਨੇ ਉਹ ਪਾਰਟੀ ਦੀਆਂ ਜੜ੍ਹਾਂ ਵੱਢੀਆਂ ਨੇ।
ਕੀ ਲੱਗਦਾ ਕਿ ਨਵਜੋਤ ਕੌਰ ਸਿੱਧੂ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਬੀਜੇਪੀ ਜਾ ਸਕਦੇ ਨੇ, ਜਿਸ ਤਰੀਕੇ ਦਾ ਉਹਨਾਂ ਦੀ ਬਾਡੀ ਲੈਂਗੁਏਜ ਆ ਜਾਂ ਉਹਨਾਂ ਦਾ ਬੋਲਣ ਦਾ ਤਰੀਕਾ, ਕਿਉਂਕਿ ਹੁਣ congress ਦੇ ਵਿੱਚ ਤਾਂ ਨਹੀਂ ਦਲ ਗੱਲ ਨਹੀਂ।
ਮੈਂ ਤਾਂ ਪੰਜਾਬ ਦੇ ਲੋਕਾਂ ਨਾਲ ਵੀ ਪੰਜਾਬ ਦੇ ਲੋਕੋ ਮਾੜੀ ਮੋਟੀ ਕੀ ਆ ਦਿਮਾਗ ਤੋਂ ਕੰਮ ਲੈ ਲਈਏ ਅਸੀਂ, ਠੀਕ ਹੈ ਨਾ। ਪ੍ਰਤਾਪ ਸਿੰਘ ਬਾਜਵਾ ਦੇ ਘਰੇ ਵੀ ਬਈ ਦੋ ਝੰਡੇ ਲੱਗੇ, ਆਪਾਂ ਕਹਿਣਾ ਤਾਹਲੀ ਮੰਜ਼ਿਲ ਤੇ ਭਾਜਪਾ ਦਾ ਤਾਂ ਹੇਠਲੀ ਮੰਜ਼ਿਲ ਤੇ congress ਦਾ। ਤੇ ਬੜੀ ਜਲਦੀ ਤੁਹਾਨੂੰ ਨਵਜੋਤ ਸਿੱਧੂ ਦੇ ਘਰ ਦੇ ਉੱਤੇ ਵੀ ਦੋ ਝੰਡੇ ਲੱਗੇ ਦਿਖਣਗੇ।
ਹੂੰ ਹੂੰ
ਹੇਠਲੀ ਮੰਜ਼ਿਲ ਤੇ ਤੁਹਾਨੂੰ ਕੀ ਆ, ਮੈਂ ਕਹਿਣਾ ਬੀਜੇਪੀ ਦਾ ਲੱਗ ਸਕਦਾ, ਆਪ ਦਾ ਵੀ ਲੱਗ ਸਕਦਾ, ਕਿਸੇ ਦਾ ਵੀ ਲੱਗ ਸਕਦਾ, ਠੀਕ ਹੈ।
ਹੂੰ ਹੂੰ
ਤੇ ਤਾਹਲੀ ਮੰਜ਼ਿਲ ਤੇ congress ਦਾ ਝੰਡਾ ਰਹੂਗਾ, ਕਿਉਂਕਿ ਉਹ ਸ਼ਰੇਆਮ ਕਹਿ ਰਹੀ ਆ। ਉਹ ਕਹਿੰਦੇ ਕੀ ਆ ਮੈਡਮ ਸਿੱਧੂ, ਉਹ ਕਹਿੰਦੇ ਵੀ ਮੇਰੇ ਘਰ ਵਾਲਾ ਮੇਰੀ ਮੰਨਦਾ ਨਹੀਂ।
ਹੂੰ ਹੂੰ
ਮੈਂ ਤਾਂ ਕਹਿੰਦੀ ਕਹਿਣੀ, ਉਹ ਕਹਿੰਦਾ ਵੀ ਜਦੋਂ ਪੁੱਛ ਲਿਆ ਉਹਨੂੰ ਸਵਾਲ ਵੀ ਉਹ ਤਾਂ congress 'ਚ ਨੇ, ਕਹਿੰਦੀ ਉਹੀ ਤਾਂ ਗੱਲ ਆ ਵੀ ਉਹ ਤਾਂ congress 'ਚ ਆ, ਕਹਿੰਦੀ ਉਹ ਮੇਰੀ ਮੰਨਦਾ ਨਹੀਂ।
ਹੂੰ ਹੂੰ
ਮਤਲਬ ਕੀ ਹੈ, ਆਪਾਂ ਕਹਿ ਦਿੰਦੇ ਆ ਵੀ ਮੈਂ ਨਾ ਪਿੱਛੇ ਜਿਹੇ ਇੱਕ ਗੱਲ ਵੀ ਕੀਤੀ ਸੀ ਵੀ ਘਰ ਵਾਲੀ ਦੇ ਸਾਰੇ ਬਹੁਤ ਕੁਝ ਹੁੰਦਾ, ਜੇ ਕੋਈ ਬੰਦਾ ਕੀ ਆ ਰਿਸ਼ਵਤ ਲੈਂਦਾ ਉਹਦੇ 'ਚ ਘਰ ਵਾਲੀ ਦਾ ਵੀ ਰੋਲ ਹੋਊਗਾ।
ਹੂੰ
ਘਰ ਵਾਲੀ ਦੇ ਜਿਹੜੇ ਮਾਕਿਰ ਸੁਪਨੇ ਹੁੰਦੇ ਆ ਨਾ, ਉਹ ਸੁਪਨੇ ਨੂੰ ਪੂਰਾ ਕਰਨ ਦਾ ਮਾਰਾ ਘਰ ਵਾਲਾ ਵੀ ਕਈ ਵਾਰੀ ਗਲਤੀਆਂ ਕਰਦਾ।
ਹੂੰ ਹੂੰ
ਤੇ ਨਵਜੋਤ ਸਿੱਧੂ ਦੇ ਮਾ ਕੇ ਆਪਦਾ ਨਹੀਂ, ਉਹਦੀ ਵਾਈਫ ਦਾ ਵੀ ਸੁਪਨਾ ਬੜਾ ਵੱਡਾ। ਇੱਕ ਉਹਨੂੰ ਸੈਲਫ ਇਲੂਜ਼ਨ ਬਾਹਲਾ ਵੱਡਾ ਬਣਿਆ ਹੋਇਆ ਵੀ ਅਸੀਂ ਪਤਾ ਨਹੀਂ ਕਿੱਡੀ ਕੁ ਤੋਪ ਆ।
ਹੂੰ ਹੂੰ
ਜੇ ਐਡੀ ਤੋਪ ਹੁੰਦੇ, ਮੈਂ ਕਹਿੰਦਾ ਨਵਜੋਤ ਸਿੱਧੂ ਤੀਜੀ ਵਾਰੀ ਕਿ ਲੇਲਣੀ ਕੱਢ ਕੇ ਜਿੱਤਿਆ। ਪਹਿਲੀ ਵਾਰੀ ਜਿੱਤਦਾ ਇੱਕ ਲੱਖ ਵੋਟ ਤੇ, ਦੂਜੀ ਵਾਰੀ ਜਿੱਤਦਾ ਸੱਠ ਹਜ਼ਾਰ ਵੋਟ ਤੇ, ਤਾਂ ਤੀਜੀ ਵਾਰੀ ਫਿਰ ਜਦੋਂ ਕੀ ਹੁੰਦਾ, ਫਿਰ ਕੀ ਆ, ਮੈਂ ਕਹਿੰਦਾ ਮਜੀਠੀਏ ਨਾਲ ਵੀ ਜੱਫੀਆਂ ਪਾਉਣੀਆਂ ਪੈਂਦੀਆਂ, ਮਜੀਠੀਏ ਦੀਆਂ ਮਿੰਨਤਾਂ ਤਰਲਾ ਕਰਨਾ ਪੈਂਦਾ। ਤੇ ਉਸੇ ਸਿਰਫ ਮਜੀਠੀਆ ਦੇ ਜਿਹੜੇ ਪ੍ਰਭਾਵ ਵਾਲੇ ਹਲਕੇ ਸੀ, ਕੱਲੀ ਉਹਨਾਂ ਚੋਂ ਲੀਡ ਲੈ ਕੇ ਸਿਰਫ ਅੱਠ ਹਜ਼ਾਰ ਵੋਟ ਨਾਲ ਨਵਜੋਤ ਸਿੱਧੂ ਜਿੱਤਦਾ, ਤੇ ਉਦੋਂ ਬਾਅਦ ਤਾਂ ਫਿਰ ਹਾਰ ਹੀ ਜਾਂਦਾ। ਤੇ ਸੁਖਜਿੰਦਰ ਰੰਧਾਵੇ ਦੇ ਅੱਜ ਇਹ ਕਸੂਮਾ ਕੇ ਲਾਉਂਦੇ ਆ ਦੋਸ਼, ਸੁਖਜਿੰਦਰ ਰੰਧਾਵੇ ਕਹਿੰਦੇ ਜੀ ਗੈਂਗਸਟਰ ਨਾਲ ਸੰਬੰਧ ਆ ਜੀ, ਸੁਖਜਿੰਦਰ ਰੰਧਾਵਾ ਮਜੀਠੀਏ ਨਾਲ ਰਲ ਗਿਆ, ਮਜੀਠੀਏ ਨੂੰ ਜੱਫੀ ਭਾਈ ਨਵਜੋਤ ਸਿੱਧੂ ਨੇ ਪਾਈ ਨਹੀਂ।
ਹੂੰ
ਪਰ ਯਾਰ ਸਿਆਸਤ 'ਚ ਧਰਮ ਹੀ ਕੋਈ ਨਹੀਂ, ਕੋਈ ਦੀਨਮਾਨ ਨਹੀਂ, ਇਹ ਲੋਕ ਤਾਂ ਕੀ ਆ, ਮੈਂ ਕਹਿੰਦਾ ਇਹ ਇਕੱਲੀ ਕੁਰਸੀ ਕਰ।
ਮੈਨੂੰ ਲੱਗਦਾ ਕਿ ਰੁਪਿੰਦਰ ਬਾਈ ਸਭ ਤੋਂ ਜ਼ਿਆਦਾ ਜੇ ਮੂਰਖ ਬਣਾਇਆ ਗਿਆ ਨਾ ਤੇ ਨਵਜੋਤ ਸਿੰਘ ਸਿੱਧੂ ਨੂੰ ਹੀ ਬਣਾਇਆ ਪੰਜਾਬ ਦੇ ਲੋਕਾਂ ਨੂੰ। ਉਦੋਂ ਆਪਣਾ ਇੱਕ ਵੱਖਰਾ ਕੈਡਰ ਖੜਾ ਕਰਤਾ, ਉਹਨਾਂ ਦਾ ਅੱਜ ਹਾਲ ਨਹੀਂ ਪੁੱਛਦੇ ਜਾ ਕੇ। ਫਿਰ ਤੁਸੀਂ ਅਹ ਮਜੀਠੀਏ ਨੂੰ ਜੱਫੀ ਸੀ, ਇਹ ਚਿੱਟੇ ਦਾ ਤਸਕਰ ਹੈ ਜੀ, ਇਹ ਕਰਦਾ ਜੀ, ਉਹ ਕਰਦਾ, ਸਟੇਜਾਂ ਤੋਂ ਬੋਲਿਆ ਜਾਂਦਾ ਸੀ, ਤੇ ਲੋਕਾਂ ਦੇ ਬੈਰ ਪਵਾ ਦੇਣੇ ਆਮ ਪਿੰਡਾਂ ਦੇ ਵਿੱਚ।
ਮੈਂ ਕਹਿਣਾ ਬਾਈ ਇਕੱਲਾ ਇਹਦੇ 'ਚ ਨਹੀਂ, ਜਿਹੜਾ ਬੰਦੇ ਦਾ ਸੁਭਾਅ ਹੁੰਦਾ ਨਾ, ਇਹ ਬੰਦੇ ਦਾ ਸੁਭਾਅ ਸ਼ੁਰੂ ਤੋਂ ਇਹ ਰਿਹਾ। ਇਹ ਕਹਿਣਾ ਮੈਂ ਕਹਿੰਦਾ ਵੀ ਆਪਦੇ ਆਪਦੇ ਖਾਤਰ ਹੀ ਖੇਡਦਾ ਰਿਹਾ, ਜਦੋਂ ਕ੍ਰਿਕਟ ਵੀ ਖੇਡਦਾ ਰਿਹਾ, ਇਹ ਐ ਨਹੀਂ ਦੇਖਦਾ ਵੀ ਟੀਮ ਨੂੰ ਕੀ ਜ਼ਰੂਰਤ ਹੈਗੀ ਆ, ਕਹਿੰਦੇ ਬਾਹਰ ਨਿਕਲ ਕੇ ਛੱਕੇ ਮਾਰਨ ਦੇ ਚੱਕਰ 'ਚ ਆਊਟ ਹੁੰਦਾ ਰਿਹਾ। ਅੱਜ ਨਵਜੋਤ ਸਿੱਧੂ ਦੇ ਵਾਈਫ ਵੀ ਗਿਆ ਛੱਕੇ ਮਾਰਨ ਦੇ ਚੱਕਰ 'ਚ ਕੀ ਆਊਟ ਹੋਣਗੇ ਪੰਜਾਬ ਦੀ ਸਿਆਸਤ 'ਚੋਂ, ਇਹਨਾਂ ਨੂੰ ਕਿਸੇ ਪਾਰਟੀ ਨੇ ਮੂੰਹ ਨਹੀਂ ਲਾਉਣਾ। ਉਹ ਯਾਰ ਤੁਸੀਂ ਐਂ ਤਾਂ ਸ਼ਰਮ ਮੰਨੋ, ਜਿਹੜੀ ਪਾਰਟੀ ਨੇ ਤੁਹਾਨੂੰ ਪਾਰਟੀ ਦਾ ਪ੍ਰਧਾਨ ਵੀ ਬਣਾਇਆ, ਉਧਰੋਂ ਤੁਸੀਂ ਨਿੰਦ ਕੇ ਆਏ ਸਾਰਿਆਂ ਨੂੰ, ਠੀਕ ਹੈ ਨਾ। ਤੇ ਇੱਧਰ ਆ ਕੇ ਇਹ ਵੀ ਪਤਾ ਸੀ ਤੁਸੀਂ ਕੀ ਆ ਸੋਨੀਆ ਗਾਂਧੀ ਤੇ ਮਾ ਕੇ ਤੁਸੀਂ ਤੰਜ ਕੱਸਦੇ ਰਹੇ ਹੋ। ਇਹੀ ਕੀ ਆ, ਮੈਂ ਕਹਿੰਦਾ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਨੂੰ ਕਹਿੰਦਾ ਰਿਹਾ ਨਾ ਸਰਦਾਰ ਨਾ ਸਰਦਾਰ, ਉਦੋਂ ਬਾਅਦ ਉਸੇ ਨੂੰ ਸ਼ੇਅਰਾਂ ਦੇ ਵਿੱਚ ਦੂਜੇ ਲੋਟ ਫਿੱਟ ਕਰ ਦਿੰਦੇ ਸੀ। ਤੁਹਾਨੂੰ ਫੇਰ ਵੀ ਯਾਰ ਇੰਨਾ ਕੁਝ ਕਹਾ ਕੇ ਤੁਹਾਨੂੰ ਫੇਰ ਵੀ ਬੰਦੇ ਗਲ ਨਾਲ ਲਾਇਆ, ਤੁਹਾਨੂੰ ਅਹੁਦੇਦਾਰੀ ਬਖਸ਼ੀ, ਕਿੱਡੇ ਕਿੱਡੇ ਰੁਤਬੇ ਬਖਸ਼ਤੇ, ਠੀਕ ਹੈ ਨਾ। ਇਹ ਕਹਿੰਦੇ ਵੀ ਸਾਤੋਂ ਰੁਤਬੇ ਸੀ, ਲੱਤ ਮਾਰੀ, ਲੱਤ ਤਾਂ ਫੇਰ ਮਾਰੀ ਨਾ, ਪਹਿਲਾਂ ਦਿੱਤੇ ਵੀ ਸੀ, ਜਦੋਂ ਪਰਫਾਰਮ ਨਹੀਂ ਕੀਤਾ ਫਿਰ ਅਗਲਿਆਂ ਨੇ ਭਾਈ ਉਹ ਕਰ ਲਿਆ। ਥੋੜ੍ਹਾ ਜਦੋਂ ਮਾ ਕੇ ਕੀ ਆ ਥੋੜ੍ਹੀਆਂ ਤਾਕਤਾਂ ਸੀਮਿਤ ਕਰਤੀਆਂ, ਫਿਰ ਇਹ ਕੀ ਆ ਰਿਜ਼ਾਈਨ ਕਰਕੇ ਭੱਜ ਗਏ। ਮੈਨੂੰ ਐਂ ਦੱਸੋ ਵੀ ਜਿੰਨਾ ਟਾਈਮ ਰਿਹਾ ਪਰਫਾਰਮ ਕੀ ਕੀਤਾ?
ਹੂੰ
ਪਰਫਾਰਮੈਂਸ ਤੇ ਮੈਂ ਕਿ ਡਿਪੈਂਡ ਕਰਦਾ। ਮੈਂ ਤਾਂ ਹੀ ਕਹਿਣਾ ਵੀ ਇਹ ਨਾ ਛੱਕੇ ਮਾਰਨ ਦੇ ਚੱਕਰ ਦੇ ਵਿੱਚ ਪੰਜਾਬ ਦੀ ਸਿਆਸਤ ਚੋਂ ਆਊਟ ਹੋਣਗੇ। ਇਸੇ ਚੱਕਰ 'ਚ ਪਹਿਲਾਂ ਮੈਂ ਕਹਿਣਾ RajaWarring ਵੀ ਆਊਟ ਹੋਇਆ। ਸਵਾਲ ਬੇਸ਼ੱਕ ਬੀਬਾ ਸਿੱਧੂ ਜੀ ਦੇ ਸਹੀ ਨੇ, ਉਹ ਗੱਲ ਕਰਦੇ ਵੀ ਰਾਜੇ ਵੜਿੰਗ ਨੇ ਭਾਈ ਬੂਟਾ ਸਿੰਘ ਦੇ ਤੰਜ ਕਸਿਆ, ਤੇ ਮੈਂ ਕਹਿੰਦਾ ਵੀ ਗਰੰਟੀ ਰੱਖ ਕਰਦਾ, ਮੈਂ ਯਾਦ ਰੱਖਿਓ ਵੀ RajaWarring ਪੰਜਾਬ ਦੀ ਸਿਆਸਤ ਚੋਂ ਆਊਟ ਹੋ ਗਿਆ ਉਹ ਬਿਆਨ ਕਰਕੇ। ਜਦੋਂ ਵੀ ਇਲੈਕਸ਼ਨ ਹੋਣਗੇ ਤਾਂ ਬਿਆਨ ਮੂਹਰੇ ਰੱਖਿਆ ਜਾਊਗਾ ਬੂਟਾ ਸਿੰਘ ਤੇ ਬੋਲਿਆ ਪਿਆ। ਜਿਹੜਾ ਗਰੀਬ ਤਬਕਾ ਜਿਹਦੀ ਬਵੰਜਾ ਪਰਸੈਂਟ ਵੋਟ ਆ, ਉਹ ਸਾਰੀ ਅੱਜ ਕੀ ਆ ਉਹਦੇ ਖੇਮੇ ਦੇ ਵਿੱਚੋਂ ਖਿਸਕ ਗਈ। ਉਸ ਤੋਂ ਬਿਨਾਂ ਖਾਲਿਸਤਾਨ ਤੇ ਦੂਜਾ ਜਿਹੜਾ ਮੁੱਦਾ ਉਹਨੇ ਉਭਾਰਿਆ ਸੀ, ਉਸ ਮੁੱਦੇ ਕਰਕੇ ਮੂੰਹ ਦੀ ਚਪੇੜ ਖਾਣੀ ਵੀ ਕਿੰਨਵੇਂ ਨੰਬਰ ਤੇ ਆ, ਚੌਥੇ ਨੰਬਰ ਤੇ ਆਈ ਹੈ congress. ਤਾਂ ਇਹ ਚੀਜ਼ ਆ ਵੀ ਲੋਕ ਅੱਜ ਬਹੁਤ ਚੇਤਨ ਹੈਗੇ ਆ, ਲੋਕਾਂ ਕੋਲ ਇਨਫੋਰਮੇਸ਼ਨ ਪਹੁੰਚ ਰਹੀ ਆ, ਸੋਸ਼ਲ ਮੀਡੀਆ ਤੋਂ ਤੁਹਾਡੇ ਵਰਗੇ ਭਰਾ ਜਿਹੜੀਆਂ ਗੱਲਾਂ ਬਾਤਾਂ ਕੀ ਆ ਲੋਕਾਂ ਤੱਕ ਪਹੁੰਚਾ ਰਹੇ ਆ, ਕੱਲੀ ਕੱਲੀ ਗੱਲ ਤੋਂ ਲੋਕ ਚੇਤਨ ਹੈਗੇ ਆ। ਤਾਂ ਮੈਂ ਕਹਿਣਾ ਵੀ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨ, ਜੰਜ ਨੂੰ ਨਿੰਦਣ ਨਾਲੋਂ ਤੇ ਸੁਥਰਾ ਭਲਾ ਮਾਨਸ ਬਣਨ ਨਾਲੋਂ ਨਾ ਇਹ ਪਹਿਲਾਂ ਇਹ ਦੇਖਣ ਪੰਜਾਬ ਦੇ ਮੁੱਦੇ ਕੀ ਆ, ਉਹਨਾਂ ਮੁੱਦਿਆਂ ਦੇ ਉੱਤੇ ਲੜਾਈ ਲੜਨ ਵਾਸਤੇ ਤਿਆਰ ਹੋਣ। ਇਹ ਥੋੜੀ ਆ ਵੀ ਸਾਢੇ ਚਾਰ ਸਾਲ ਜਾ ਕੇ ਬੰਬੇ ਤੁਸੀਂ ਤਾੜੀਆਂ ਮਾਰ ਮਾਰ ਕੇ ਚੁਟਕਲੇ ਸੁਣਾਈ ਜਾਓ, ਪੰਜਾਬ
ਕਹਿੰਦੇ ਉਹ ਤਾਂ ਕਹਿੰਦੇ ਕਿ ਇੱਕ ਵਾਰ ਤੁਸੀਂ ਵੇਖਿਆ, ਕਹਿੰਦੇ ਨਵਜੋਤ ਸਿੰਘ ਸਿੱਧੂ ਕਹਿੰਦਾ ਕਿ ਮੇਰੇ ਕੋਲ ਤਾਂ ਜੀ ਮੇਰਾ ਕਿਰਾਇਆ ਆਉਂਦਾ ਬਸ ਦੁਕਾਨਾਂ ਦਾ ਜੀ, ਉਹਦੇ ਨਾਲ ਮੇਰਾ ਟਾਈਮ ਪਾਸ ਹੁੰਦਾ, ਮੇਰੇ ਆਰਥਿਕ ਹਾਲਾਤ ਬਾਹਲੇ ਮਾੜੇ ਹੋ ਗਏ ਸੀ ਤੇ ਇਸ ਕਰਕੇ ਮੈਨੂੰ ਬੰਬੇ ਜਾਣਾ ਪਿਆ, ਪ੍ਰੋਗਰਾਮ ਸ਼ੋਅ ਕਰਨੇ ਪਏ। ਇਹਦਾ ਮਤਲਬ ਜਿਹੜੇ ਪੰਜਾਬ ਦੇ ਵਿੱਚ ਲੋਕ ਰਹਿੰਦੇ ਨੇ ਉਹ ਤਾਂ ਇਹਨਾਂ ਤੋਂ ਵੀ ਜ਼ਿਆਦਾ ਗਰੀਬ ਲੋਕ ਰਹਿੰਦੇ ਨੇ, ਟਾਈਮ ਪਾਸ ਤਾਂ ਉਹ ਵੀ ਕਰਦੇ ਨੇ, ਉਹ ਤਾਂ ਨਹੀਂ ਪੰਜਾਬ ਛੱਡ ਕੇ ਭੱਜੇ ਕਦੇ।
ਫਿਰ ਮੈਂ ਤਾਂ ਕਹਿਣਾ ਵੀ ਇਹਨਾਂ ਲੋਕਾਂ ਦੀ ਤਾਂ ਕਹਿਣੀ ਕਥਨੀ ਮਾ ਕਿ ਇਹੀ ਗੱਲ ਹੈਗੀ ਆ ਵੀ ਭਾਈ ਪੰਜਾਬ ਦੀ ਸਿਆਸਤ ਤਾਂ ਪੈਸੇ ਨਾਲ ਹੁੰਦੀ ਆ, ਤੇ ਉਹ ਗੱਲ ਇਹਨਾਂ ਦੇ ਮੂੰਹੋਂ ਚੋਂ ਵੀ ਨਿਕਲ ਰਹੀ ਆ। ਉਹ ਤਾਂ ਸ਼ਰੇਆਮ ਕਹਿੰਦੀ ਆ ਵੀ ਪੰਜ ਸੌ ਰੁਪਏ ਦਾ ਟੈਚੀ ਕੇਸ ਸਾਡੇ ਕੋਲੇ ਹੈ ਨਹੀਂ। ਤੇ ਬੀਬਾ ਜੀ ਪੰਜ ਸੌ ਟੈਚੀ ਕੇਸ ਕੀ ਆ, ਹੁਣ ਟੈਚੀ 'ਚ ਪੰਜ ਸੌ ਕਰੋੜ ਪੈਂਦਾ ਵੀ ਹੈ ਨਹੀਂ, ਠੀਕ ਹੈ ਨਾ। ਹੁਣ ਤੁਹਾਨੂੰ ਕੀ ਆ ਕਿਸ਼ਤਾਂ ਵੀ ਕਰ ਦੇਣਗੇ, ਜਿਹੜੀ ਪਾਰਟੀ ਤੁਹਾਨੂੰ ਕਿਸ਼ਤਾਂ ਤੇ ਕਰਦੀ ਆ ਵਗ ਜਾਓ। ਅਸਲ ਸਭ ਤੋਂ ਵੱਡੀ ਗੱਲ ਇਹ ਆ ਬਈ ਇਹ ਲੋਕਾਂ ਨੂੰ ਨਾ ਤਾਂ ਆਪਦੇ ਆਪ ਤੇ ਭਰੋਸਾ।
ਹੂੰ
ਨਵਜੋਤ ਸਿੱਧੂ ਇਹੋ ਜਿਹਾ ਕੀ ਇਹਦਾ ਕਿਰਦਾਰ ਬਣ ਗਿਆ ਸੀਗਾ ਇੱਕ ਟਾਈਮ ਜਦੋਂ ਸੁਲਤਾਨਪੁਰ ਲੋਧੀ ਦਾ ਮਾ ਕੇ ਰਾਹ ਖੁੱਲਦਾ, ਤਾਂ ਇਹ ਬੰਦਾ ਪੰਜਾਬ ਨੂੰ ਹਾਕ ਮਾਰਦਾ ਆਪਦੀ ਪਾਰਟੀ ਬਣਾ ਕੇ ਕਿ ਅੱਜ ਨੂੰ ਪੰਜਾਬ ਦੇ ਵਿੱਚ ਕੀ ਆ ਮੈਂ ਕਹਿੰਦਾ ਸੱਤਾ ਛੱਡੋ ਮੁੱਖ ਮੰਤਰੀ ਵੀ ਬਣ ਜਾਂਦਾ। ਪਰ ਮਸਲਾ ਇਹ ਆ ਵੀ ਨਵਜੋਤ ਸਿੱਧੂ ਕਦੇ ਆਪਦਿਆਂ ਨਾਲ ਵੀ ਨਹੀਂ ਖੜਿਆ। ਬੜੇ ਲੋਕ ਕੀ ਇਹ ਗੱਲ ਕਹਿੰਦੇ ਆ, ਇਹ ਗੱਲ ਮੈਂ ਤਾਂ ਯਾਰ ਆਪਣੇ ਏਰੀਏ 'ਚ ਸਾਬਤ ਹੋਈ ਦੇਖਿਆ। ਲਾਡੀ ਆ ਵਿਚਾਰਾ ਬਠਿੰਡੇ ਵਾਲਾ, ਬੜੇ ਵਧੀਆ ਬੰਦੇ ਆ, ਠੀਕ ਆ, ਮਹਾਰਾਜ ਵਾਲਾ ਰਾਜਾ ਗਾ, ਠੀਕ ਹੈ ਨਾ। ਜਿਹੜੇ ਬੰਦੇ ਇਹਦੇ ਕਿਰਦਾਰ ਤੇ ਯਾਰ ਕਿੱਡੇ ਸਾਫ਼ ਸੁਥਰੇ ਬੰਦੇ ਸੀਗੇ, ਜਿਹੜੇ ਬੰਦਿਆਂ ਨੇ ਕੀ ਆ ਪੰਜਾਬ ਦੇ ਹਿੱਤ ਨੂੰ ਧਿਆਨ 'ਚ ਰੱਖ ਕੇ ਦਾ ਸਾਥ ਦਿੱਤਾ, ਮੈਂ ਤਾਂ ਕਦੇ ਦੇਖਿਆ ਨਹੀਂ ਕਿਸੇ ਨੇ ਉਹਨਾਂ ਦੀ ਢੂਈ ਮਾਰੀ ਹੋਵੇ। ਉਹ ਬੰਦੇ ਨੇ ਦੀਆਂ ਰੈਲੀਆਂ ਕਰਾਈਆਂ ਜਦੋਂ ਇਹ ਅੱਡ ਹੋ ਕੇ ਤੁਰਨ ਦੀ ਕੋਸ਼ਿਸ਼ ਕਰਦਾ ਸੀ, ਤੇ ਉਹ ਬੰਦੇ ਕੀ ਆ ਮੈਂ ਕਹਿਣਾ ਅੱਜ ਟੁੱਟੇ ਘਰੇ ਬੈਠੇ ਆ। ਕੱਲਾ ਫੋਨ ਤੇ ਹੈਲੋ ਹਾਈ ਕਰਨ ਨਾਲ ਨਹੀਂ ਹੈਗਾ, ਜਦੋਂ ਬੰਦੇ ਤੇ ਵਿਪਤਾ ਪੈਂਦੀ ਆ ਉਦੋਂ ਮੈਂ ਕਹਿਣਾ ਉਹਨਾਂ ਨਾਲ ਖੜਨਾ ਵੀ ਬਣਦਾ ਸੀ ਤੇ ਪੰਜਾਬ ਦੇ ਨਾਲ ਵੀ ਖੜਨਾ ਬਣਦਾ ਸੀ। ਪੰਜਾਬ ਦੇ ਤੁਸੀਂ ਜਿਵੇਂ ਗੱਲ ਕਰੀ ਜਾਂਦੇ ਹੋ ਯਾਰ, ਤੁਸੀਂ ਅੱਜ ਜੋ ਇੱਕ ਸਾਲ ਵੋਟਾਂ 'ਚ ਰਹਿ ਗਿਆ, ਅੱਜ ਨਵਜੋਤ ਕੌਰ ਮੈਂ ਕਿ ਬੀਬਾ ਜੀ ਪਾ ਕੇ ਹੈਲਮਟ ਤੇ ਚੱਕ ਕੇ ਬੱਲਾ ਬਾਹਰ ਆ ਕੇ ਛੱਕੇ ਮਾਰਨ ਲੱਗ ਗਏ, ਇਹ ਥੋੜੀ ਆ ਯਾਰ ਵੀ ਇਕੱਲੀ ਬੈਟਿੰਗ ਹੀ ਲੈਣੀ ਅਸੀਂ ਆ।
ਹੂੰ
ਐਂ ਬੈਟਿੰਗ ਨਹੀਂ ਮਿਲਦੀ। ਪਹਿਲਾਂ ਪਸੀਨਾ ਬਹਾਓ, ਪੰਜਾਬ ਦੀ ਜਰਖੇਜ ਮਿੱਟੀ ਦੇ ਵਿੱਚ ਕੀ ਆ ਨਿਕਲ ਕੇ ਲੋਕਾਂ ਦੇ ਮੁੱਦਿਆਂ ਨੂੰ ਕੀ ਆ ਉਭਾਰੋ, ਠੀਕ ਹੈ ਨਾ, ਉਹਨਾਂ ਮੁੱਦਿਆਂ ਦੇ ਉੱਤੇ ਸਿਆਸਤ ਕਰੋ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਕੱਲਾ ਕਿਰਦਾਰ ਵੀ ਦੇਖਿਆ ਜਾਊਗਾ, ਨਾਲ ਨਾਲ ਪੰਜਾਬ ਦੇ ਮੁੱਦਿਆਂ ਤੇ ਕਿਹੜਾ ਬੰਦਾ ਗਰਾਊਂਡ ਤੇ ਲੜਾਈ ਲੜਿਆ, ਇਹ ਚੀਜ਼ ਬੜੇ ਮਾਇਨੇ ਰੱਖਦੀ ਹੁੰਦੀ।
ਹੂੰ ਤੁਹਾਨੂੰ ਐ ਨਹੀਂ ਲੱਗਦਾ ਕਹਿੰਦੇ ਵੀ ਉਹ ਧੋਬੀ ਦਾ ਕੁੱਤਾ ਨਾ ਘਰ ਦਾ ਨੇ ਘਾਟ ਦਾ, ਕਿ ਨਾ ਹੁਣ ਇਹਨਾਂ ਦੀ ਕਿਸੇ ਪਾਸੇ ਦਾਲ ਨਹੀਂ ਗਲ ਰਹੀ?
ਮੈਂ ਕਹਿਣਾ ਬਈ ਦਾਲ ਗਾਲਣ ਦੀ ਮਾ ਕੇ ਇਹ ਜਿਹੜਾ ਸਿਸਟਮ ਆ ਚੱਲ ਰਿਹਾ, ਉਹ ਸੋਚ ਰਿਹਾ ਵੀ ਕਿਸੇ ਪਾਸੇ ਕੋਈ ਨਾ ਕੋਈ ਜਿਹੜਾ ਹੈਗਾ ਸਾਨੂੰ ਕੁੱਕਰ ਚ ਪਾ ਕੇ ਸੀਟੀ ਮਰਵਾ ਦੇ ਸਾਡੀ। ਪਰ ਮਸਲਾ ਤਾਂ ਇਹ ਆ ਵੀ ਕੁੱਕਰ ਚ ਪਾਉਣ ਨੂੰ ਕੋਈ ਤਿਆਰ ਨਹੀਂ, ਨਾ ਤਾਂ congress ਤਿਆਰ ਆ।
ਹਾਂ ਹਾਂ ਹਾਂ
ਹੁਣ congress ਦੀ ਕੀ ਆ ਮੂਰਖਤਾ ਆ, ਪਹਿਲਾਂ ਵੀ ਜਿਹੜੀ ਮਾ ਕੇ ਇਹਨਾਂ ਦੀ ਹਾਈ ਕਮਾਂਡ ਹੈਗੀ ਆ, ਉਹਨਾਂ ਨੇ ਦੋ ਬੰਦੇ ਬੜੇ ਗਲਤ ਕੀ ਆ ਪਿਕ ਕੀਤੇ ਸੀ, ਇੱਕ ਇਹ ਚੂਜ਼ ਕੀਤਾ ਸੀ, ਦੂਜਾ ਮਨਪ੍ਰੀਤ ਬਾਦਲ, ਤੇ ਦੋਨਾਂ ਨੇ ਕੀ ਆ ਪੰਜਾਬ ਦੀਆਂ ਬੇੜੀਆਂ 'ਚ ਵੱਟੇ ਪਾਇਆ। ਜਿੰਨੀ ਪੰਜਾਬ ਦਾ ਕੇਡਰ ਸੀਗਾ, ਸੀਨੀਅਰ ਕੇਡਰ ਸੀਗਾ, ਉਹ ਸਾਰਾ ਇਹਨਾਂ ਨੂੰ ਲਿਆਉਣ ਦੇ ਵਿਰੁੱਧ ਸੀ।
ਹੂੰ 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 ਹੂੰ
ਮਨਪ੍ਰੀਤ ਬਾਦਲ ਦੇ ਵੀ ਵਿਰੁੱਧ ਸੀ, ਉਹ ਬੈਠਾ ਅੱਜ ਬੀਜੇਪੀ 'ਚ ਮੂੰਹ ਚੱਕ ਕੇ, ਠੀਕ ਹੈ। ਦੂਜਾ ਇਹਨੂੰ ਲੈ ਕੇ ਆਏ ਸੀ ਕਿ ਇਹਨੇ ਕੀ ਮਾ ਕੇ ਆਊਟਪੁੱਟ ਦਿੱਤੀ ਆ, ਉਹ ਵੀ ਸਾਰਿਆਂ ਨੇ ਦੇਖ ਲਈ ਆ। ਤਾਂ ਮੈਂ ਤੁਹਾਨੂੰ ਇਹੀ ਕਹਿਣਾ ਵੀ ਉਹਨੂੰ ਵੀ ਕੀ ਇਹਨਾਂ ਨੇ ਅਹੁਦੇਦਾਰੀਆਂ ਬਖਸ਼ੀਆਂ। ਮੈਂ ਕਹਿਣਾ ਮਨਪ੍ਰੀਤ ਬਾਦਲ ਨੂੰ ਵੀ ਫਾਈਨਾਂਸ ਮਿਨਿਸਟਰ ਰਹਿ ਗਿਆ congress ਸਰਕਾਰ ਦੇ ਵਿੱਚ। ਤਾਂ ਮੈਂ ਕਹਿਣਾ ਇਹਨਾਂ ਨੂੰ ਯਾਰ ਲੋਇਲਟੀ ਦੇਖਣੀ ਚਾਹੀਦੀ ਆ, ਤੁਸੀਂ ਨਹੀਂ ਦੇਖਦੇ, ਲੋਕ ਤਾਂ ਦੇਖਦੇ ਆ। ਲੋਕਾਂ ਨੇ ਲੋਇਲਟੀ ਚੈੱਕ ਕਰ ਲਈ, ਉਹ ਮਨਪ੍ਰੀਤ ਵੀ ਮਾਂਜਤਾ, ਇਹ ਵੀ ਮਾਂਜਤਾ।
ਹੂੰ
ਤੇ ਹੁਣੇ ਜੇ ਆਪਦੀ ਲੋਇਲਟੀ ਕਿਸੇ ਪਾਸੇ ਦਾ ਕਾਇਮ ਰੱਖ ਲੈਂਦੇ, ਹੁਣ ਜਿਹੜੀ ਲੋਇਲਟੀ ਨਾ ਤਾਂ ਇਹਨੇ congress ਨਾਲ ਖੜ ਰਹੇ ਆ, ਠੀਕ ਹੈ। ਹੁਣ ਬੀਬਾ ਜੀ ਨੇ ਅੱਜ ਠੀਕ ਹੈ ਮੈਂ ਕਿ ਉਹ ਕਰਕੇ ਤੇ ਅੱਜ ਆਪਦੇ ਘਰ ਵਾਲੇ ਖਾਤਰ ਜਿਹੜਾ ਮੈਂ ਕੰਮ ਕਰ ਰਹੇ ਆ, ਗਰਾਊਂਡ ਤਿਆਰ ਕਰ ਰਹੇ ਆ, ਗਰਾਊਂਡ ਨਹੀਂ ਤਿਆਰ ਕਰ ਰਹੇ, ਉਹਦੀ ਬੇੜੀਆਂ 'ਚ ਵੱਟੇ ਪਾ ਰਹੇ ਆ।
ਹੂੰ
ਅਸਲ 'ਚ ਜਿਹੜੀ ਬੇੜੀ 'ਚ ਚੜ੍ਹਦੇ ਉਹਦੇ ਵਿੱਚ ਕੀ ਆ ਖੱਡਾ ਪੱਟਣ ਲੱਗ ਜਾਂਦੇ ਆ, ਤੇ ਬੇੜੀ ਡੋਬਣ ਦਾ ਕੰਮ ਕਰ ਰਹੇ ਆ।
ਹੂੰ
ਅੱਜ congress ਨੂੰ ਕੀ ਆ ਮੈਂ ਕਹਿਣਾ ਕਿਸੇ ਮਾੜੇ ਮੋਟੇ ਤਿਲ ਫੁੱਲ ਸਹਾਰੇ ਦੀ ਲੋੜ ਸੀ, ਇਹਨਾਂ ਨੇ congress ਨੂੰ ਹੋਰ ਕੀ ਆ ਮੈਂ ਕਹਿਣਾ ਗਰਕਾਤਾ। ਤੇ congress ਨੂੰ ਮੈਂ ਤਾਂ ਹੀ ਕਹਿਣਾ ਵੀ congress ਨੂੰ ਦੁਸ਼ਮਣਾਂ ਦੀ ਤਾਂ ਲੋੜ ਹੀ ਨਹੀਂ, ਜਿਹੇ ਜਿਹੇ ਸੁਥਰੇ ਇਹਨਾਂ ਕੋਲੇ ਹੈਗੇ ਆ, ਭਲੇ ਮਾਨਸ ਹੈਗੇ ਆ। ਤਾਂ ਪੰਜਾਬ ਨੂੰ ਆਉਣ ਵਾਲੇ ਟਾਈਮ ਦੇ ਵਿੱਚ congress ਨੂੰ ਬਿਲਕੁਲ ਕੀ ਆ ਨਕਸ਼ੇ ਤੋਂ ਗਾਇਬ ਇੰਡੀਆ 'ਚ ਤਾਂ ਹੋ ਰਹੀ ਆ, ਪੰਜਾਬ 'ਚ ਮਾੜੀ ਮੋਟੀ ਜਿੰਨੀ ਸਹਿਕਦੀ ਸੀ ਉਹ ਨਵਜੋਤ ਸਿੱਧੂ ਤੇ ਇਹਦੀ ਘਰ ਵਾਲੀ ਕੀ ਆ ਇਹਦੀਆਂ ਜੜ੍ਹਾਂ ਪੱਟ ਦੇਣਗੇ, ਖੁਰਲ ਦੇਣਗੇ, ਤੇ ਜਿਹੜੀ ਬਾਕੀ ਲੀਡਰਸ਼ਿਪ ਉਹ ਐਵੇਂ ਨਹੀਂ ਬਿਲਕਦੀ ਵਿਚਾਰਿਆਂ ਨੂੰ।
ਹੂੰ ਅੱਛਾ, ਕਿਉਂ ਤੁਹਾਡੇ ਹਿਸਾਬ ਨਾਲ ਕਿਉਂ ਲੱਗ ਰਿਹਾ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਕਿਤੇ ਵੀ ਕਿਤੇ ਬੀਜੇਪੀ ਨਾਲ ਸੈਟਿੰਗ ਨਾ ਹੋਵੇ, ਜਿਸ ਤਰੀਕੇ ਨਾਲ ਬਿਆਨ ਦੇ ਰਹੇ ਨੇ ਵੀ congress ਨੂੰ ਲੈ ਕੇ?
ਨਹੀਂ, ਸੈਟਿੰਗ ਸੂਟਿੰਗ ਵਾਲੇ ਦਾ ਬਈ ਬੀਜੇਪੀ ਸੈਟਿੰਗ ਦਾ ਤਾਂ ਕਰੂ ਜੇ ਕੀ ਇਹਨਾਂ ਦੇ ਕਿਸੇ ਨੂੰ ਭਰੋਸਾ ਹੋਊ।
ਹੂੰ
ਬੀਜੇਪੀ ਨੂੰ ਵੀ ਪਤਾ, ਮੈਂ ਤੁਹਾਨੂੰ ਇਹੀ ਕਹਿਣਾ ਵੀ ਬੀਜੇਪੀ ਇਹਨਾਂ ਨੂੰ ਕਿਵੇਂ ਲੈ ਲੂ ਯਾਰ, ਲੋਕਾਂ ਦੇ ਵਿੱਚ ਮੈਨੂੰ ਭੁਲੇਖੇ ਲੱਗਦੇ ਆ, ਇਹ ਜ਼ਰੂਰ ਟਰਾਈ ਕਰਨਗੇ, ਠੀਕ ਹੈ। ਉਹਨਾਂ ਨੂੰ ਬੋਲਣ ਵਾਲਾ ਬੰਦਾ ਮਾ ਕੇ ਪੰਜਾਬ ਦੇ ਵਿੱਚ ਮੰਨ ਕੇ ਚੱਲੋ ਰਵਨੀਤ ਬਿੱਟੂ ਉਹਨਾਂ ਕੋਲੇ, ਸੁਨੀਲ ਜਾਖੜ ਉਹਨਾਂ ਕੋਲੇ, ਕੈਪਟਨ ਅਮਰਿੰਦਰ ਸਿੰਘ ਉਹਨਾਂ ਕੋਲੇ, ਪੰਜਾਬ ਦੇ ਜਿੰਨੇ ਮੁੱਦਿਆਂ ਤੇ ਹੁਣ ਪਿੱਛੇ ਜੇ ਰੌਲਾ ਪਿਆ ਉਹ ਮੁੱਦਿਆਂ ਦੇ ਨਾਲ ਦੀ ਨਾਲ ਉਹਨਾਂ ਨੇ ਕੀ ਆ ਬੈਕ ਸਟੈਪ ਲਏ। ਬੈਕ ਸਟੈਪ ਕਿਉਂ ਲਏ? ਕਿਉਂਕਿ ਪੰਜਾਬ ਦੀ ਨਬਜ ਨੂੰ ਸਮਝਣ ਵਾਲੇ ਲੋਕ ਉਹਨਾਂ ਨੇ ਕੀ ਆ ਆਪਦੇ ਨਾਲ ਲਏ ਆ, ਤੇ ਉਹ ਲੋਕ ਨਾਲ ਦੀ ਨਾਲ ਉਹਨੂੰ ਦੱਸਦੇ ਵੀ ਹੈਗੇ ਆ। ਪਿਛਲੇ ਟਾਈਮ ਦੇ ਵਿੱਚ ਪਰਫਾਰਮ ਜਿਹੜੀ ਕੀ ਆ ਕੀਤਾ ਨਾ ਬੀਜੇਪੀ ਨੇ, ਤੁਸੀਂ ਇਹ ਦੇਖੋ ਉਹ ਬੰਦੇ ਚ ਚੂਜ਼ ਕਰਨ ਲੱਗ ਗਏ। ਪੰਜਾਬ ਚੋਂ ਆਉਣ ਵਾਲੇ ਟਾਈਮ 'ਚ ਬੀਜੇਪੀ ਬਾਕੀ ਪਾਰਟੀਆਂ ਚੋਂ ਸਾਰੀਆਂ ਚੋਂ ਚੰਗੇ ਬੰਦੇ ਲੈ ਕੇ ਕੀ ਆ ਤੁਰੂਗੀ। ਕੈਪਟਨ ਨੇ ਮੈਂ ਕਿਹਾ ਕੈਪਟਨ ਦੇ ਪਰਿਵਾਰ ਦਾ ਐਤਕੀ ਉੱਥੇ ਫਾਈਟ ਦਿੱਤੀ ਕਿ ਨਾ ਦਿੱਤੀ ਪਟਿਆਲੇ ਦੇ ਵਿੱਚ, ਜਿੱਥੇ ਜਿੱਥੇ ਇਹਨਾਂ ਨੇ ਕੀ ਹੁਣ ਚਿਹਰੇ ਚੱਕਣੇ ਸ਼ੁਰੂ ਕਰਤੇ, ਕਿਉਂਕਿ ਪੰਜਾਬ ਚਿਹਰਿਆਂ ਦੇ ਮਗਰ ਤੁਰਦਾ ਤੇ ਬੀਜੇਪੀ ਕੋਲੇ ਚਿਹਰੇ ਬਥੇਰੇ ਨੇ।
ਹੂੰ
ਤਾਂ ਹੀ ਮੈਂ ਕਹਿਣਾ ਵਿਕਰਮ ਮਜੀਠੀਆ ਮੇਰੇ ਖਿਆਲ 'ਚ ਤੋਂ ਪਹਿਲਾਂ ਉਧਰ ਵਗ ਜੂ, ਠੀਕ ਹੈ ਨਾ? ਮਜੀਠੀਆ ਦੀ ਮੈਂ ਕਿ ਉਹਨਾਂ ਨੂੰ ਪਤਾ, ਹੋਰ ਜਿਹੜੇ ਬੰਦੇ ਦੀ ਕ੍ਰੈਡੀਬਿਲਟੀ ਲੱਗਦੀ ਆ, ਕੋਈ ਬੰਦਾ ਕੀ ਹੈ ਵੋਟਾਂ
ਕੀ ਲੱਗਦਾ ਕਿ ਬਿਕਰਮਜੀਤ ਮਜੀਠੀਆ ਬੀਜੇਪੀ 'ਚ ਜਾ ਸਕਦਾ?
ਬਿਲਕੁਲ ਜਾ ਸਕਦਾ ਬਾਈ ਜੀ। ਮੈਂ ਕਹਿੰਦਾ ਉਹਨੂੰ ਲੋੜ ਹੈਗੀ ਆ ਤੇ ਉਹਨਾਂ ਨੂੰ ਵੀ ਲੋੜ ਹੈਗੀ ਆ। ਇਹ ਸਿਆਸਤ 'ਚ ਨਾ ਲੋੜਾਂ ਦੇ ਸੌਦੇ ਆ।
ਇਹਦੇ ਬਾਰੇ ਦੱਸੋ ਤੁਹਾਨੂੰ ਕਿਵੇਂ ਲੱਗਦਾ, ਇਹ ਕਿਉਂ ਤੁਸੀਂ ਐਡੀ ਵੱਡੀ ਗੱਲ ਕਹੀ ਕਿ ਬਿਕਰਮਜੀਤ ਸਿੰਘ ਮਜੀਠੀਆ ਬੀਜੇਪੀ 'ਚ ਜਾ ਸਕਦਾ?
ਨਹੀਂ, ਮੈਂ ਕਹਿੰਦਾ ਬਾਈ ਦੇਖੋ, ਪੰਜਾਬ ਦੇ ਵਿੱਚ ਜਿਹੜਾ ਦੇਖੋ ਸਿਆਸਤ 'ਚ ਰੈਲੇਵੈਂਟ ਰਹਿਣ ਵਾਸਤੇ ਨਾ ਜਿਹੜੇ ਬੰਦੇ ਹੁੰਦੇ ਆ ਤੇ ਸਭ ਕੁਝ ਕਰਨ ਨੂੰ ਤਿਆਰ ਹੁੰਦੇ ਆ। ਤੁਸੀਂ ਸੋਚ ਸਕਦੇ ਹੋ ਵੀ ਜਿਹੜੇ ਜਿਹੜਾ ਸਕੇ ਭਰਾ ਜਿਹੜੇ ਸੀਗੇ ਗੁਰਦਾਸ ਬਾਦਲ, ਪ੍ਰਕਾਸ਼ ਸਿੰਘ ਬਾਦਲ, ਆਪਸ ਵਿੱਚ ਖਿੰਡ ਜਾਣਗੇ ਸਿਰਫ ਕੀ ਆ ਸੱਤਾ ਦੇ ਵਾਸਤੇ। ਉਹਨਾਂ ਦਾ ਪਰਿਵਾਰ ਕੀ ਆ, ਇੱਕ ਉਸ ਪਾਸੇ ਰਹਿ ਗਿਆ, ਦੂਜਾ ਕੀ ਆ ਉਹਨੂੰ ਛੱਡ ਕੇ ਦੂਜੇ ਪਾਸੇ ਚਲਿਆ ਜਾਂਦਾ, ਠੀਕ ਹੈ ਨਾ?
ਹੂੰ
ਮਨਪ੍ਰੀਤ ਬਾਦਲ ਕਿੱਧਰ ਨਿਕਲ ਗਿਆ। ਮੈਂ ਤਾਂ ਕਹਿਣਾ ਵੀ ਇਹਦਾ ਜੀਜਾ ਸਾਲਾ ਫਿਰ ਵੀ, ਤੇ ਜੀਜੇ ਸਾਲੇ ਤਾਂ ਅੱਜ ਤੱਕ ਬਹੁਤ ਵਾਰੀ ਅੱਡ ਹੋਏ ਆ।
ਹੂੰ
ਇਹਨਾਂ ਦੀ ਅਕਾਲੀ ਦਲ ਦਾ ਇਤਿਹਾਸ ਆਪਾਂ ਦੇਖ ਲੈਣਾ, ਕੈਰੋਂ ਫੈਮਿਲੀ ਲਾ ਲਓ, ਇਹਨਾਂ ਦਾ ਪਰਿਵਾਰ ਲਾ ਲਓ। ਅੱਜ ਉਹਨੂੰ ਕੀ ਆ ਲੋੜ ਆ, ਜੇਲ੍ਹ ਸਿੱਟ ਰੱਖਿਆ, ਕਿਸੇ ਪਾਸੇ ਉਹਨੂੰ ਸਾਹ ਮਿਲ ਨਹੀਂ ਰਿਹਾ, ਨਾ ਕੋਈ ਫੌਹ ਪੈਂਦਾ। ਬਾਕੀ ਰਿਸ਼ਤੇਦਾਰ ਵਾਲੀ ਪਾਸੋਂ ਬਿਆਸ ਵਾਲੇ ਬਾਬਾ ਜੀ ਮੈਂ ਉਧਰਲੇ ਪਾਸੇ ਵੀ ਕੀ ਆ ਮਾੜਾ ਮੋਟਾ ਸਾਂਢਾ ਗਾਂਢਾ ਚੱਲਦਾ, ਤਾਂ ਮਾੜਾ ਮੋਟਾ ਸ਼ਾਇਦ ਕੀ ਆ ਕੋਈ ਨਾ ਕੋਈ ਸਾਹ ਸੌਖਾ ਮਜੀਠੀਏ ਨੂੰ ਫੇਰ ਹੀ ਆਉਣਾ ਜੇ ਕਿਤੇ ਨਾ ਕਿਤੇ ਇਹਨਾਂ ਨਾਲ ਰਲੂਗਾ। ਕਿਉਂਕਿ ਇਹ ਜਿਹੜੀ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਚੱਲਦੀ ਹੈ ਨਾ, ਜਿਹੜੀ ਮੈਂ ਕਿ ਸਫੇਦੀ ਲੈ ਕੇ ਆਉਂਦੀ ਆ ਕਿਰਦਾਰ ਦੇ ਵਿੱਚ, ਉਹ ਕੱਲੀ ਇਹਨਾਂ ਦੀ ਕਾਮਯਾਬ ਆ ਹੁਣ ਤੱਕ।
ਹੂੰ ਹੂੰ
ਬਾਕੀ ਇਹ ਪੰਜ ਸੌ ਕਰੋੜ ਦੇ ਜਿਹੜੇ ਸੌਦੇਬਾਜ਼ੀ ਦੀਆਂ ਗੱਲਾਂ ਕਰਦੇ ਆ ਪੰਜਾਬ 'ਚ, ਮੈਂ ਕਹਿਣਾ ਵੀ ਆਉਣ ਵਾਲੇ ਟਾਈਮ 'ਚ ਬੀਜੇਪੀ ਦੁਬਾਰੇ ਕੀ ਆ ਬੜੇ ਚੰਗੇ ਢੰਗ ਦੇ ਨਾਲ ਕੀ ਆ ਪੰਜਾਬ ਦੇ ਵਿੱਚ ਬਾਉਂਸ ਬੈਕ ਕਰੂਗੀ, ਜਿੱਥੋਂ ਤੱਕ ਹੁਣ ਵੈਸੇ ਕਰ ਵੀ ਰਹੀ ਆ, ਕਾਫੀ ਆ ਰਹੀ। ਉਹਦਾ ਕਾਰਨ ਇਹ ਆ, ਜਿਵੇਂ ਇਹ ਗੱਲ ਕਰਦੇ ਆ, ਬੀਬਾ ਸਿੱਧੂ ਜੀ ਨੇ ਗੱਲ ਕੀਤੀ ਨਾ ਵੀ ਇਹ ਮੈਂ ਕਿ ਪੰਜ ਸੌ ਕਰੋੜ ਦਾ ਸੌਦਾ। ਬੀਜੇਪੀ ਦਾ ਇਤਿਹਾਸ ਕੀ ਆ, ਬੀਜੇਪੀ ਹੁਣ ਮੁੱਖ ਮੰਤਰੀ ਨਹੀਂ ਖਰੀਦਦੀ, ਬੀਜੇਪੀ ਬਣੇ ਬਣਾਏ ਮੁੱਖ ਮੰਤਰੀ ਤੇ ਐਮਐਲਏ ਖਰੀਦ ਲੈਂਦੀ ਆ। ਤਿੰਨ ਸਟੇਟਾਂ 'ਚ ਕੀਤਾ ਨਹੀਂ, ਮਹਾਰਾਸ਼ਟਰ 'ਚ ਬਣੀ ਬਣਾਈ ਸਰਕਾਰ ਖਰੀਦਦੇ ਅਗਲੇ, ਜਿਹੜੀ ਸਰਕਾਰ ਬਣ ਜਾਊ ਅਗਲੇ ਉਸੇ ਨੂੰ ਖਰੀਦ ਲੈਣਗੇ।
ਹੂੰ ਅੱਛਾ, ਤੁਸੀਂ ਮਜੀਠੀਆ ਦੀ ਗੱਲ ਕੀਤੀ ਕਿ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਇਸ ਤਰਫ ਹਾਮੀ ਭਰ ਦੇਣਗੇ ਕਿ ਮਜੀਠੀਆ ਬੀਜੇਪੀ 'ਚ ਜਾਂਦਾ?
ਨਹੀਂ, ਸੁਖਬੀਰ ਬਾਦਲ ਨੂੰ ਪੁੱਛ ਕੇ ਥੋੜੀ ਜਾਊ ਬਾਈ।
ਹੂੰ ਨੇੜੇ ਤਾਂ ਹਰਸਿਮਰਤ ਕੌਰ ਬਾਦਲ ਦੀ ਬਿਕਰਮਜੀਤ ਮਜੀਠੀਆ ਦੀ ਬਹੁਤ ਜ਼ਿਆਦਾ ਹੈ ਨਾ ਉਹਦੇ ਵਿੱਚ ਭੈਣ ਭਰਾਵਾਂ ਦੀ ਅੰਡਰਸਟੈਂਡਿੰਗ।
ਬਾਈ ਨੇੜਤਾ ਨੂੜਤਾ ਪਿਛਲੇ ਟਾਈਮ 'ਚ ਜਿਹੜਾ ਫੈਮਿਲੀ ਡਿਸਪਿਊਟ ਰਿਹਾ ਲੋਕਾਂ ਨੂੰ ਵੀ ਜੱਗ ਜ਼ਾਹਰ ਹੈਗਾ। ਫੈਮਲੀਆਂ ਦੇ ਵਿੱਚ ਬਹੁਤ ਕੁਝ ਚੱਲਦਾ, ਠੀਕ ਹੈ ਨਾ? ਭੈਣ ਭਰਾਵਾਂ ਦੇ ਵਿੱਚ ਵੀ ਕਿੰਨੀ ਕੁ ਅੰਡਰਸਟੈਂਡਿੰਗ ਹੈਗੀ ਆ, ਕੀ ਪਿਛਲੇ ਟਾਈਮ 'ਚ ਹੈਗੀ, ਉਹ ਵੀ ਲੋਕਾਂ ਨੂੰ ਦਿਖਾਈ ਦਿੱਤੀ ਆ, ਠੀਕ ਆ?
ਹੂੰ
ਲੋਕ ਲੱਜ ਨੂੰ ਜਿਹੜਾ ਕੁਝ ਕਰਦੇ ਆ, ਮੈਂ ਤਾਂ ਹੀ ਤੁਹਾਨੂੰ ਕਹਿਣਾ ਵੀ ਸਿੱਧੂ ਪਰਿਵਾਰ ਤਾਂ ਹੀ ਕਹਿਣਾ ਵੀ ਦੋ ਝੰਡੇ ਲੱਗ ਸਕਦੇ ਆ।
ਹੂੰ
ਪ੍ਰਤਾਪ ਬਾਜਵਾ ਵਰਗੇ ਤਾਂ ਦੋ ਸਕੇ ਭਰਾ ਨੇ, ਇੱਕੋ ਘਰ 'ਚ ਰਹਿ ਕੇ ਕਿ ਉਹਨਾਂ ਨੇ ਦੋ ਝੰਡੇ ਲਾ ਰੱਖੇ ਆ, ਫਿਰ ਇੱਥੇ ਕਿਉਂ ਨਹੀਂ ਲੱਗ ਸਕਦੇ?
ਹੂੰ
ਇਹ ਤਾਂ ਫਿਰ ਵੀ ਪਹਿਲਾਂ ਇਕੱਠੇ ਰਹੇ ਆ, ਸਾਂਝਾਂ ਹੈਗੀਆਂ ਆਪਸ ਵਿੱਚ। ਤੇ ਮਜੀਠੀਏ ਦੇ ਰਾਹੀਂ ਕੀ ਆ ਬਾਦਲ ਕੇ ਹੋ ਸਕਦਾ, ਕਿਉਂਕਿ ਬਾਦਲ ਕੇ ਉਹਨੂੰ ਕੋਈ ਮੂੰਹ ਲਾ ਕੇ ਰਾਜੀ ਨਹੀਂ। ਹੁਣ ਸਾਰੇ ਲੋਕ ਜਾਣਦੇ ਆ, ਅਮਿਤ ਸ਼ਾਹ ਵਰਗੇ ਕਹਿੰਦੇ ਦੇਖ ਕੇ ਰਾਜੀ ਨੂੰ, ਕਹਿ ਦਿੰਦਾ ਵੀ ਇਹਨੂੰ ਪਾਸੇ ਕਰ ਦਿਓ। ਪਿੱਛੇ ਜੇ ਮੈਂ ਕਿ ਇੱਕ ਪੁਰਾਣੇ ਆਈਏਐਸ ਬੰਦੇ ਦੀ ਮੈਂ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਕੀ ਸੀ, ਕਹਿੰਦੇ ਵੀ ਇਹਨੂੰ ਕਹਿੰਦਾ, ਉਹ ਕਹਿੰਦੇ ਵੀ ਇਹਨੂੰ ਸੁਖਬੀਰ ਬਾਦਲ ਨੂੰ ਪਾਸੇ ਕਰ ਦਿਓ, ਫਿਰ ਗੱਲ ਕਰ ਲੈਂਦੇ ਆ ਤੁਹਾਡੇ ਨਾਲ।
ਹੂੰ
ਇਸੇ ਕਰਕੇ ਤਾਂ ਉਹਨਾਂ ਦਾ ਕੀ ਅੱਜ ਤੱਕ ਪੈਚ ਅਪ ਨਹੀਂ ਹੋ ਰਿਹਾ। ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ ਅਕਾਲੀ ਦਲ ਵੀ ਹਾਂਜੀ ਸਾਡਾ ਉਹ ਹੈਗਾ, ਪਰ ਉਹਨਾਂ ਨੂੰ ਪਤਾ ਵੀ ਕ੍ਰੈਡੀਬਿਲਟੀ ਖਤਮ ਹੋ ਚੁੱਕੀ ਹੈ ਇਹਨਾਂ ਦੀ। ਇਹਨਾਂ ਦਾ ਭਾਰ ਸਾਨੂੰ ਕੀ ਆ ਲੈ ਕੇ ਬਹਿ ਜਾਊਗਾ। ਇਹ ਜਿਹੜਾ ਮੈਂ ਕਿ ਇਹਨਾਂ ਦਾ ਮੈਂ ਕਿ ਬੈਗੇਜ ਪਿਛਲਾ ਭਾਰ ਆ ਨਾ ਜਿਹੜਾ ਇਹਨਾਂ ਦਾ ਅਕਾਲੀ ਦਲ ਦਾ, ਠੀਕ ਹੈ ਨਾ, ਬੇਅਦਬੀਆਂ ਦਾ ਲਾ ਲਓ, ਹੋਰ ਲਾ ਲਓ, ਉਹ ਸਾਰੇ ਮਾ ਕੇ ਜਿਹੜਾ ਭਾਰ ਚੱਕੀ ਫਿਰਦੇ ਆ।
ਹੂੰ ਅੱਛਾ, ਇੱਕ ਇੱਕ ਬਾਈ ਨਾ Navjot Kaur Sidhu ਨੇ ਬੋਲਦਾ ਹੈ ਕਿ ਮੈਨੂੰ ਉੱਪਰ ਮੇਰੀ ਗੱਲ ਹੋ ਰਹੀ ਹੈ, ਉਹ ਕਿਹੜੀ ਉੱਪਰਲੇ ਦੀ ਗੱਲ ਕਰਦੇ? ਉੱਪਰ ਨੇ ਮੈਨੂੰ ਕਹਤਾ ਵੀ ਕੋਈ ਗੱਲ ਨਹੀਂ, ਚੱਕੀ ਚੱਲ।
ਵੈਸੇ ਮੈਂ ਤਾਂ ਨਵਜੋਤ ਸਿੱਧੂ ਦੇਖਿਆ ਵੀ ਨਵਜੋਤ ਸਿੱਧੂ ਦਾ ਵੈਸੇ ਵੀ ਤਾਹਲੇ ਨਾਲ ਵੀ ਗੱਲ ਹੁੰਦੀ ਆ, ਠੀਕ ਹੈ ਨਾ? ਜਿੰਨਾ ਕੋ ਉਹ ਅੰਧ ਵਿਸ਼ਵਾਸੀ ਆ, ਮੇਰੇ ਖਿਆਲ 'ਚ ਕੋਈ ਹੋਣਾ ਨਹੀਂ ਉਹ ਪਿਛਲੇ ਟਾਈਮ 'ਚ ਉਹਦੇ ਬਾਰੇ ਰਹੀ ਆ। ਉਹ ਇਹ ਨਹੀਂ ਪਤਾ ਵੀ ਉੱਪਰ ਵਾਲੇ ਕਿਹੜੇ ਦੀ ਗੱਲ ਕਰਦਾ, ਬਾਕੀ ਉੱਪਰ ਵਾਲੇ ਉਹਦੇ ਸਾਰਿਆਂ ਨਾਲ ਹੀ ਗੱਲਾਂ ਬਾਤਾਂ ਹੁੰਦੀਆਂ। ਉਹਦੀ ਘਰ ਵਾਲੀ ਤਾਂ ਅਮਿਤ ਸ਼ਾਹ ਨੂੰ ਵੀ ਮਿਲ ਰਹੀ ਆ, ਠੀਕ ਹੈ, ਤੇ ਦੂਜੇ ਨਾਲ ਵੀ ਗੱਲਬਾਤ ਹੋ ਰਹੀ ਆ।
ਹਾਂ ਨਹੀਂ ਹਾਂ
ਤੇ ਨਵਜੋਤ ਸਿੱਧੂ ਆਪਾਂ ਸਾਰੇ ਜਾਣਦੇ ਆ ਪਿਛਲੇ ਟਾਈਮ 'ਚ ਵੀ ਇਹਦਾ ਸਾਰਿਆਂ ਨਾਲ ਹੀ ਕੀ ਆ ਵਾਰਤਾਲਾਪ ਰਿਹਾ।
ਹੂੰ
ਸੋਨੀਆ ਗਾਂਧੀ ਵੀ ਹੁਣ ਇਹ ਕਰਦਾ ਕੀ ਆ ਸਟੰਟਬਾਜੀ, ਸਾਲ ਭਰ ਚੁੱਪ ਕਰਿਆ ਬੈਠਾ ਰਹਿੰਦਾ, ਮੁੜ ਕੇ ਇੱਕ ਦਿਨ ਜਾ ਕੇ ਉੱਥੇ ਜਾ ਕੇ ਪ੍ਰਿਯੰਕਾ ਗਾਂਧੀ ਨਾਲ ਫੋਟੋਆਂ ਪਾ ਦਿੰਦਾ, ਸਾਰੇ ਪੰਜਾਬ ਦੀ ਸਿਆਸਤ ਫੇਰ ਮੀਡੀਆ ਚ ਆ ਕੇ ਕੀ ਆ ਬੱਲੇ ਬੱਲੇ ਲਾਲਾ ਲਾਲਾ ਕਰਨ ਲੱਗ ਜਾਂਦੇ ਆ ਵੀ ਲਓ ਵੀ ਫੇਰ ਵਾਪਸ ਆ ਰਿਹਾ।
ਹੂੰ ਹੂੰ
ਇਹ ਤਮਾਸ਼ੇ ਕਰੀ ਜਾਂਦਾ, ਪਰ ਲੋਕ ਤਮਾਸ਼ਿਆਂ ਤੋਂ ਅੱਕੇ ਪਏ ਆ।
ਨਹੀਂ, ਇੱਕ ਨਵਜੋਤ ਕੌਰ ਸਿੱਧੂ ਵੀ ਨੀ ਨਾ ਬੋਲ ਰਹੀ ਹੈ, ਤੁਸੀਂ ਮੀਡੀਆ ਦੇਖਣਾ ਕਿ ਮੇਰੀ ਉੱਪਰ ਗੱਲ ਹੋ ਰਹੀ ਹੈ, ਉਹਨਾਂ ਨੇ ਕਿਹਾ ਵੀ ਮੈਨੂੰ ਝੰਡੀ ਦਿੱਤੀ ਹੋਈ ਹੈ।
ਝੰਡੀ ਤਾਂ ਹੁਣ ਤਾਂ ਉਹ ਕਹਿ ਰਹੇ ਆ ਵੀ ਨੱਬੇ ਪਰਸੈਂਟ ਜਿਹੜੀ ਹਾਈ ਕਮਾਂਡ ਕਾਂਗਰਸ ਦੀ ਉਹ ਮੇਰੇ ਨਾਲ ਆ। ਇੱਕ ਪਾਸੇ ਉਹ ਕਹਿੰਦੀ ਮੈਂ ਅਮਿਤ ਸ਼ਾਹ ਨੂੰ ਤਾਂ ਮਿਲਦੀ ਆ ਤਾਂ ਕਿ ਜਿਹੜੇ ਉਹ ਨਿਊ ਚੰਡੀਗੜ੍ਹ ਵਾਲੀ ਪ੍ਰਾਪਰਟੀ ਆ ਉਹ ਤਾਂ ਕਿ ਛਡਾ ਕੇ ਪੰਜਾਬ ਦਾ ਕਰਜ਼ਾ ਲਾਹਿਆ ਜਾ ਸਕੇ।
ਹਾਂ
ਮੈਨੂੰ ਐਂ ਦੱਸੋ ਵੀ ਪੰਜਾਬ ਦਾ ਕਰਜ਼ਾ ਸੈਂਟਰ ਨੇ ਲਾਹੁਣਾ ਕਿ ਯਾਰ ਸਟੇਟ ਨੇ ਲਾਹੁਣਾ?
ਹੂੰ
ਆਪਣਾ ਤੁਸੀਂ ਇਹ ਦੱਸੋ ਵੀ ਸੈਂਟਰ ਕਦੋਂ ਚਾਹੁੰਦਾ ਵੀ ਕਿਸੇ ਬੰਦਾ ਹੁਣ ਸ਼ਾਹੂਕਾਰ ਲਾ ਲਓ, ਸ਼ਾਹੂਕਾਰ ਚਾਹੂਗਾ ਵੀ ਮੇਰੇ ਚੁੰਗਲ ਚੋਂ ਨਿਕਲੇ ਜ਼ਿਮੀਂਦਾਰ।
ਹੂੰ ਹੂੰ
ਉਸੇ ਤਰੀਕੇ ਨਾਲ ਸੈਂਟਰ ਕਦੋਂ ਭਾਲਦਾ ਵੀ ਇਹ ਉੱਠਣ, ਕਦੋਂ ਭਾਲਦਾ ਵੀ ਫਾਈਨੈਂਸ਼ੀਅਲੀ ਮਾ ਕੇ ਕੀ ਤਕੜੇ ਹੋਣ, ਠੀਕ ਹੈ ਨਾ?
ਹੂੰ ਹੂੰ
ਉਹ ਤਾਂ ਪੰਜਾਬ ਨੇ ਕਰਨਾ। ਠੀਕ ਹੈ, ਜਿਹੜੀ ਗੱਲ ਕਰਦੇ ਜਿੱਤੇਗਾ ਪੰਜਾਬ ਦੇ ਨਾਂ ਤੇ ਆਪਦੇ ਸਿਰ ਤੇ ਥਾਪੀ ਮਾਰ ਕੇ ਆ ਕੇ ਦੇਖਣ, ਫਿਰ ਪਤਾ ਲੱਗੂ ਇਹਨਾਂ ਨੂੰ ਵੀ ਹੁੰਦਾ ਕੀ ਹੈ।
ਹੂੰ ਬਹੁਤ ਬਹੁਤ ਧੰਨਵਾਦ ਬਈ ਸਮਾਂ ਤੁਸੀਂ।
ਧੰਨਵਾਦ।